ਟਰਾਲੀ ਨਹੀਂ ਟਰਾਲਾ, ਟਰਾਲੀ ਕਹਿ ਕੇ ਵੀ ਆਪਾਂ ਗਲਤ ਕਹੀ ਜਾਂਦੇ ਆ।
ਹਾਂਜੀ ਹਾਂਜੀ।
ਇਹ ਟਰਾਲਾ ਦੋਸਤੋ 14 ਫੁੱਟਾ ਮਨਦੀਪ ਬਾਈ ਤੇ 7 ਫੁੱਟ ਦੀ ਚੌੜਾ ਬਾੜ ਆ ਇਹ।
ਹਾਂਜੀ। ਚੌੜਾ ਜੀ।
ਤੇ ਆਹ ਬਾੜ ਕਿੰਨੀ ਰੱਖੀ ਮਨਦੀਪ?
ਇਹ 2.25 ਵਾੜ ਹੈ, 2.5 ਫੁੱਟ ਬੈੱਡ ਹੈ ਇਹਦਾ।
2.5 ਫੁੱਟ ਬੈੱਡ ਆ ਤੇ 2.25 ਫੁੱਟ ਜਾਲੀ ਆ ਗਈ।
ਹਾਂਜੀ। ਵਾੜ ਇਹਦੀ।
ਤੇ ਇਹ ਦੋਸਤੋ ਬਾਈ ਮਨਦੀਪ ਕੰਨੂ ਆਪਾਂ ਨੂੰ ਗਿਫਟ ਹੀ ਆ, ਇੱਕ ਤਰ੍ਹਾਂ ਦਾ ਬਾਈ ਦਾ ਤੋਹਫਾ ਹੀ ਆ ਇਹ। ਤੇ ਜੇ ਗੱਲ ਕਰੀਏ ਮਨਦੀਪ ਬਾਈ ਫੀਚਰਾਂ ਦੀ, ਤਾਂ ਫੀਚਰ ਦੂਜੀਆਂ ਟਰਾਲੀਆਂ 'ਚ ਤਾਂ ਬਹੁਤ ਮਤਲਬ ਸਿਰੇ ਸਿਰੇ ਦੇ ਫੀਚਰ ਪਾਈ ਸੀ, ਤੇ ਇਹਦੇ 'ਚ ਦੋਸਤੋ ਸਿਰਾ ਕਰਿਆ।
ਹਾਂਜੀ। ਹਾਂਜੀ।
ਉਹ ਸਿਰਾ ਪਹਿਲਾਂ ਆਪਾਂ ਉਧਰ ਹੀ ਨਾ ਦਿਖਾ ਕੇ ਆਜੋ ਵੀ, ਤੁਸੀਂ ਵੀ ਆਜੋ ਮੁੰਡਿਓ।
ਆ ਜਾਓ।
ਤੇ ਸਿਰਾ ਪਤਾ ਕਿਹੜੀ ਗੱਲ ਤੇ ਕਰਿਆ ਦੋਸਤੋ ਬਾਈ ਨੇ? ਮਤਲਬ ਲਗਜ਼ਰੀ ਕਾਰ ਵਾਲੇ ਫੀਚਰ ਪਾਤੇ ਟਰਾਲੀ 'ਚ। ਤੇ ਲਗਜ਼ਰੀ ਕਾਰ ਵਾਲੇ ਕਿਵੇਂ ਪਾਏ ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਇਹ ਉਰੇ ਲਿਆ ਕਰਨ ਕੈਮਰਾ, ਇਹ ਆਹ ਦੇਖੋ ਤੁਸੀਂ ਬਾਈ, ਆਹ ਪਿਆ ਕੈਮਰਾ ਹੈ। ਹੁਣ ਜੇ ਮੰਨ ਕੇ ਚੱਲੋ ਝੋਨੇ ਦੀ ਭਰੀ ਟਰਾਲੀ ਆ ਜਾਂ ਕਣਕ ਦੀ ਭਰੀ ਆ, ਆਪਾਂ ਜਾਈ ਜਾਂਦੇ ਆ ਭਾਈ ਰੋਡ ਤੇ, ਵੱਡੀ ਤੇ ਜੀਟੀ ਰੋਡ ਤੇ ਜਾਂਦੇ ਆ ਜਾਂ ਕਿਸੇ ਲਿੰਕ ਰੋਡ ਤੇ, ਜ਼ਿਆਦਾ ਪ੍ਰੋਬਲਮ ਹੁੰਦੀ ਆ ਲਿੰਕ ਰੋਡਾਂ ਤੇ, ਹਨਾ।
ਹਾਂਜੀ। ਰੋਡ ਤੇ।
ਲਿੰਕ ਰੋਡ ਤੇ ਆਪਾਂ ਜਾਈ ਜਾਂਦੇ ਆ, ਮਗਰ ਭਾਈ ਹਾਰਨ ਵੀ ਮਾਰੀ ਜਾਂਦਾ, ਕਿਉਂ ਡੈਕ ਛੱਡਿਆ ਹੁੰਦਾ ਫੁੱਲ ਆਵਾਜ਼ ਤੇ, ਦੜਾਂ ਦੜਾਂ ਹੁੰਦੀ ਹੁੰਦੀ ਆ ਤੇ ਸੁਣਦਾ ਹੈ ਨਹੀਂਗਾ, ਹਨਾ।
ਹਾਂਜੀ।
ਤੇ ਉਹ ਫਿਰ ਮਤਲਬ ਮਗਰਲਾ ਵਿਚਾਰਾ ਪਰੇਸ਼ਾਨ ਹੋਈ ਜਾਂਦਾ। ਤੇ ਉਹਦਾ ਮਤਲਬ ਬਾਈ ਨੇ ਸੋਲੂਸ਼ਨ ਕੱਢ ਕੇ ਦਿੱਤਾ, ਆਹ ਕੈਮਰਾ ਲਾਤਾ ਮਗਰ, ਮਗਰ ਕਾਰ ਆਵੇ, ਮੋਟਰਸਾਈਕਲ ਆਵੇ, ਜੀਪ ਆਵੇ, ਕੁਛ ਆਉਂਦਾ ਤੁਹਾਨੂੰ ਮੂਹਰੇ ਸਕਰੀਨ ਤੇ ਦਿਖੂਗਾ ਹੈ, ਜਿਹੜਾ ਸਿਰਾ ਕੀਤਾ ਬਾਈ ਨੇ।
ਹਾਂਜੀ।
ਉਸ ਤੋਂ ਬਾਅਦ ਫਿਰ ਟਰਾਲੀ ਬੈਕ ਲਾਉਣੇ ਆ ਤੇ ਪਿੱਛੇ ਬਈ ਕਿਸੇ ਦਾ ਕਹੇ ਮਾੜੀ ਮੋਟੀ ਲੱਗਦੀ ਆ, ਤੇ ਇਹ ਟਰਾਲੀ ਬਾਈ ਮਗਰ ਵੀ ਨਹੀਂ ਲੱਗਦੀ ਕਿਸੇ ਦੇ ਵਿੱਚ, ਮੰਨ ਕੇ ਚਲੋ ਵੀ ਕੋਈ ਚੀਜ਼ ਕੰਧ 'ਚ ਵੱਜ ਜੂ ਜਾਂ ਕਿਵੇਂ ਆ, ਕਿਉਂ ਬਾਈ ਨਹੀਂ ਜੱਜਮੈਂਟ ਰਹਿੰਦੀ ਇੰਨੀ ਮੂਹਰੇ ਬੈਠਾ ਤੋਂ ਨਾ।
ਲੱਗ ਜਾਂਦੀ ਹੈ ਜੀ। ਹਾਂਜੀ ਹਾਂਜੀ।
ਤਾਂ ਬਾਈ ਨੇ ਸੈਂਸਰ ਲਾ ਤੇ, ਇਹ ਤੁਹਾਨੂੰ ਟੂ ਟੂ ਕਰਕੇ ਦੱਸੀ ਜਾਣਗੇ ਵੀ 5 ਮੀਟਰ ਰਹਿ ਗਿਆ, 3 ਮੀਟਰ ਰਹਿ ਗਿਆ, 2 ਮੀਟਰ ਰਹਿ ਗਿਆ, ਹੁਣ ਜਮਾ ਖਤਰੇ ਵਾਲੀ ਘੰਟੀ ਇਦੋਂ ਪਿੱਛੇ ਨਾ ਕਰੀ।
ਹਾਂਜੀ।
ਤੇ ਮਨਦੀਪ ਬਾਈ ਹੁਣ ਆਹ ਕਰੈਂਕ ਵਾਲਾ ਸਿਸਟਮ ਵੀ ਬਦਲਦਾ ਹਨਾ, ਇਹਦੇ 'ਚ ਬਈ ਕੀ ਉਹ ਕਰਤਾ?
ਹਾਂਜੀ। ਮੇਨ ਆਪਣੇ ਕੈਮਰਿਆਂ ਵਾਲਾ ਹੋ ਗਿਆ ਜੀ, ਉਸ ਤੋਂ ਬਾਅਦ ਫੀਚਰ ਆਪਣੇ ਜਿਵੇਂ ਕਰੈਂਕ ਲੌਕ ਹੋ ਗਏ, ਆਟੋਮੈਟਿਕ ਲੌਕ ਹੋ ਗਏ ਸਾਰੇ।
ਹਾਂ
ਹਾਂਜੀ, ਲਾਏ ਆ।
ਠੀਕ ਆ ਬਾਈ।
ਹਾਂਜੀ।
ਆਹ ਬਈ ਆਹ ਨਹੀਂ ਅੱਜ ਤੱਕ ਕਿਸੇ ਟਰਾਲੀ ਤੇ ਦੇਖਿਆ ਆਪਾਂ ਪਹਿਲਾਂ, ਮਤਲਬ ਕਿਸੇ ਹੋਰ ਦੀ ਬਣੀ ਹੋਈ ਟਰਾਲੀ ਤੇ ਨਹੀਂ ਦੇਖਿਆ ਇਹ ਚੀਜ਼।
ਹਾਂਜੀ। ਹਾਂਜੀ ਹਾਂਜੀ।
ਤੇ ਇਹਦੇ 'ਚ ਬਾਈ ਤੁਸੀਂ ਜਿਵੇਂ ਹੁਣ ਪਹਿਲਾਂ ਵਾਲੀਆਂ ਟਰਾਲੀਆਂ ਉਹਦੇ ਨਾਲ ਹੋਰ ਸੋਧ ਕਰਤੀ, ਕੀ ਕਰੀ ਆ ਬਾਈ ਇਹਦੇ 'ਚ?
ਇਹ ਅਸੀਂ ਲੇਜ਼ਰ ਕਟਿੰਗ ਕਰਤੀ ਸਾਰੀ, ਅੱਗੇ ਹੱਥੀਂ ਤਿਆਰ ਕਰਦੇ ਸੀਗੇ ਤੇ ਸਮਾਨ ਥੋੜਾ ਹੈਵੀ ਕਰਤਾ ਅੱਗੇ ਨਾਲੋਂ ਜੀ।
ਠੀਕ ਹੈ ਬਾਈ। ਆਹ ਚੀਜ਼ਾਂ ਵੀ ਸਾਰੀਆਂ ਲੇਜ਼ਰ ਕਟਿੰਗ ਨਾਲ ਆ।
ਹਾਂਜੀ, ਪਹਿਲਾਂ ਹੱਥੀਂ ਤਿਆਰ ਕਰਦੇ ਸੀਗੇ। ਹਾਂਜੀ।
ਬਾਈ ਪੈਰ ਪੂਰਦਾਨ ਵੀ ਬੜੇ ਸੋਹਣੇ ਲਾਏ ਆ ਬਣਾ ਕੇ, ਇਹ ਵੀ ਬਾਈ ਲੇਜ਼ਰ ਕਟਿੰਗ ਨਾਲ, ਇਹ ਵੀ ਲੇਜ਼ਰ ਕਟਿੰਗ ਤੇ ਹੀ ਬਣਵਾਏ ਨੇ ਹੈ।
ਹਾਂਜੀ। ਹਾਂਜੀ, ਇਹ ਵੀ ਲੇਜ਼ਰ ਕਟਿੰਗ ਹੈ ਜੀ।
ਤੇ ਜੇ ਦੋਸਤੋ ਗੱਲ ਕਰੀਏ ਇਹਦੀ ਤਾਂ ਆਹ ਪੂਰਾ ਪ੍ਰੋਪਰ ਬੈਂਪਰ ਵਗੈਰਾ ਬਣਾ ਕੇ ਲਾਏ ਆ।
ਹਾਂਜੀ।
ਤੇ ਇੱਕ ਖਾਸੀਅਤ ਤੁਹਾਨੂੰ ਮੈਂ ਹੋਰ ਦੱਸਦਾ, ਜਿਹੜਾ ਬਾਈ ਨੇ ਮਤਲਬ ਆਹ ਲਾਈਟਾਂ ਵਾਲਾ ਸਿਸਟਮ ਕਰਿਆ ਮਨਦੀਪ,
ਹਾਂਜੀ, ਸਾਰੇ ਇੰਡੀਕੇਟਰ ਹੋ ਗਏ, ਬੈਕ ਹੋ ਗਏ, ਸਾਈਡਾਂ ਤੇ ਹੋ ਗਏ।
ਬ੍ਰੇਕਾਂ ਵਾਲੀ, ਜਿਵੇਂ ਕਾਰ ਦੇ ਬ੍ਰੇਕ ਦੱਬਦੇ ਆ ਕਾਰ ਦੀ ਲਾਈਟ ਚੱਲ, ਉਵੇਂ ਜੋਕਰੀ ਸਾਰਾ ਕੁਝ ਚੱਲਦਾ ਇਹ।
ਹਾਂਜੀ, ਬ੍ਰੇਕਾਂ ਤੇ ਚੱਲਦੇ ਆ ਜੀ। ਹਾਂਜੀ ਹਾਂਜੀ।
ਤੇ ਇਹ ਵੀ ਦੋਸਤੋ ਮਤਲਬ ਐਵੇਂ ਨਹੀਂ ਹੈਗਾ ਵੀ ਅੱਡ ਤੋਂ ਤਾਰਾਂ ਲਾਉਣੀਆਂ ਪੈਣਗੀਆਂ ਬਾਈ, ਹਨਾ, ਵੀ ਬੰਦਾ ਜੋੜ ਹੀ ਮਿਲਦਾ ਫਿਰੂਗਾ।
ਹਾਂਜੀ ਹਾਂਜੀ।
ਨਹੀਂ, ਸਾਰਾ ਵਧੀਆ ਪ੍ਰੋਪਰ ਵਾਇਰਿੰਗ ਕੀਤੀ ਹੋਈ ਹੈ ਜੀ ਇਹਦੀ।
ਵੀ ਪ੍ਰੋਪਰ ਹਾਂ, ਜਿਹੜਾ ਟਰੈਕਟਰ ਦੇ ਮਗਰ ਗ੍ਰਿਪ ਜਿਹਾ ਲੱਗਿਆ ਹੁੰਦਾ, ਉਹ ਗ੍ਰਿਪ 'ਚ ਹੀ ਘੜੂਚ ਦੇ ਨੇ ਜਿਹੜਾ ਉਹ ਪੈ ਜਾਂਦਾ।
ਹਾਂਜੀ।
ਤੇ ਉਸ ਤੋਂ ਬਾਅਦ
ਬਾਕੀ ਮੈਟ ਆ ਗਏ, ਵੀਲ ਕੱਪ ਆ ਗਏ, ਜੀਪਾਂ ਲੱਗ ਗਈਆਂ ਲੇਜ਼ਰ ਕਟਿੰਗ ਦੀਆਂ।
ਬਾਈ ਜੀਪਾਂ ਬਹੁਤ ਸੋਹਣੀਆਂ ਲੱਗੀਆਂ, ਐਂ ਲੱਗਦਾ ਵੀ ਇੱਕ ਤਾਂ ਹੁੰਦੀ ਆ ਵੀ ਸਾਰਾ ਇੱਕੋ ਜਿਹਾ ਰੰਗ ਜਿਹਾ ਕਰਕੇ, ਜਿਵੇਂ ਟਾਇਰ ਟੂਰ ਜਿਹੇ ਅੱਡ ਦਿੰਦੇ ਆ, ਬਾਕੀ ਕਟਿੰਗ ਕੁਟਿੰਗ ਬੜੀ ਸਫਾਈ ਨਾਲ ਹੋਈ ਆ ਹਨਾ।
ਹਾਂਜੀ। ਹਾਂ, ਲੇਜ਼ਰ ਕਟਿੰਗ ਹੋਈ ਵੀ ਹੈ ਜੀ।
ਆਹ ਦੇਖ ਕਰਨੇ, ਹਾਂ ਜੀਪ ਆ ਗਈ ਇੱਧਰ, ਆਹ ਥਾਰ ਆ ਗਈ ਬਾਈ।
ਹਾਂਜੀ।
ਬਹੁਤ ਸੋਹਣੀ। ਤੇ ਫਿਰ ਬਾਈ ਆਹ ਲਾਈਟਾਂ ਵਾਲੀ ਵੀ ਕੁਆਲਿਟੀ ਬਹੁਤ ਚੰਗੀ ਲੱਗੀ ਮੈਨੂੰ।
ਹਾਂਜੀ, ਵਧੀਆ ਕੁਆਲਿਟੀ ਦੀਆਂ ਲੱਗੀਆਂ ਸਾਰੀਆਂ ਲਾਈਟਾਂ। ਇੱਕ ਪਾਣੀ ਵਾਲੀ ਟੈਂਕੀ ਆ ਗਈ
ਮਾੜੀ ਜੀ ਦੱਬ ਕੇ ਸੁੱਚ ਬਾਈ। ਲਾਈਟਾਂ ਵਾਲੀ ਸੁੱਚ ਦੱਬ ਦਿਓ। ਹਾਂ ਬਾਈ ਮਨਦੀਪ।
ਤੇ ਇੱਕ ਆ ਫਰਿੱਜ ਲਾਤੀ ਹੈ ਜੀ,
ਅੱਛਾ ਬਾਈ, ਆਹ ਫਰਿੱਜ ਵੀ ਲਾਤੀ ਹੈ।
ਬੋਤਲ ਬਾਤਲ ਪਾਣੀ ਰੱਖਣ ਨੂੰ ਜੀ।
ਆਹ ਤਾਂ ਬਾਈ ਬਹੁਤ ਵਧੀਆ ਕੰਮ ਕਰਿਆ।
ਹਾਂਜੀ।
ਚਲੋ ਵੈਸੇ ਆਪਣੇ ਬੰਦੇ ਵੈਸ਼ਨੂੰ ਆ, ਪਰ ਵੀ ਦੋਨੇ ਸੁਵਿਧਾਵਾਂ ਹੈਗੀਆਂ ਹਨਾ।
ਨਹੀਂ, ਪਾਣੀ ਤਾਂ ਲੋੜ ਹਰੇਕ ਨੂੰ ਹੀ ਹੈ ਜੀ। ਹਾਂਜੀ।
ਤੇ ਪਾਣੀ ਦੀਆਂ ਬੋਤਲਾਂ ਧਰਨੀਆਂ ਕੁਛ ਹੋਰ।
ਤੇ ਆਹ ਟੈਂਕੀ ਹੱਥ ਹੁੱਥ ਧੋਣ ਨੂੰ ਪਾਣੀ ਪੈ ਜਾਂਦਾ ਜੀ ਵਿੱਚ ਇਹਦੇ।
ਆਹ ਟੂਟੀ ਟਾਟੀ ਵੀ ਦੂਜੀ ਲਾਤੀ ਬਾਈ ਫਿਰ, ਬਰਾਸ ਵਾਲੀ, ਪਿੱਤਲ ਵਾਲੀ।
ਹਾਂਜੀ, ਵਧੀਆ ਵਧੀਆ ਲੱਗੀ ਹੈ ਜੀ।
ਆਹ ਬਾਈ ਬਹੁਤ ਵਧੀਆ ਕੰਮ ਕਰਿਆ ਤੁਸੀਂ ਟੂਟੀ ਵਾਲਾ। ਕੁਛ ਵੀ ਆਪਾਂ ਰੋਟੀ ਖਾ ਕੇ, ਖਾਣਾ ਖਾ ਕੇ ਹੱਥ ਧੋਣੇ ਆ ਤੇ ਉੱਥੇ ਮਤਲਬ ਵਧੀਆ, ਚਲੋ ਆਪਦਾ ਕੋਲ ਹੀ ਸਰ ਜਾਂਦਾ ਹਨਾ, ਮੰਡੀ ਮੁੰਡੀ ਤੇ ਦਿੱਕਤ ਨਹੀਂ।
ਹਾਂਜੀ ਹਾਂਜੀ ਹਾਂਜੀ। ਬਾਕੀ ਮੱਛੀ ਘਾਟਾ ਆ ਗਿਆ ਜੀ ਇਹਦਾ।
ਗਾਟਾ ਮੱਛੀ ਆ ਗਿਆ ਬਾਈ, ਆ ਜਾ ਕਰਨ ਦਿਖਾ ਦੇ।
ਹਾਂਜੀ।
ਇਹ ਬਾਈ ਮੱਛੀ ਗਾਟੇ ਵਾਲੇ ਚ ਮੰਨ ਕੇ ਚੱਲੋ ਦੂਜੇ ਨਾਲੋਂ ਨੀਵਾਂ ਆ ਜਾਂਦਾ ਹਨਾ।
ਹਾਂਜੀ।
ਤੇ ਇਹਦੇ ਕੀ ਬੈਨੀਫਿਟ ਕੀ ਹੁੰਦੇ ਮਨਦੀਪ ਬਾਈ?
ਬੈਨੀਫਿਟ ਇਹਦਾ ਹੈ ਵੀ ਟਰੈਕਟਰ ਚੱਕੀ ਦਾ ਨਹੀਂ ਅੱਗੋਂ, ਟਰਾਲੀ ਪੱਧਰ ਰਹਿੰਦੀ ਹੈ, ਸੌਖਾ ਚੱਲ ਜਾਂਦਾ।
ਹੂੰ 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 ਠੀਕ ਹੈ ਬਾਈ।
ਹਾਂਜੀ।
ਆ ਵੀ ਬਾਈ ਫਰੰਟ ਵਾਲਾ ਡਿਜ਼ਾਈਨ ਆ ਜਿਹੜਾ ਬਹੁਤ ਸੋਹਣਾ, ਮਤਲਬ ਸਿੰਪਲ ਸੋਬਰ ਤਿਆਰ ਕਰੀ ਆ ਬਾਈ ਹਨਾ, ਕੋਈ ਜ਼ਿਆਦੇ ਉਹ ਨਹੀਂ ਵੀ ਮਤਲਬ ਸਟਿੱਕਰ ਹੀ ਚੇਪੀ ਗਏ।
ਹਾਂਜੀ। ਨਹੀਂ, ਫਾਲਤੂ ਸਮਾਨ ਨਹੀਂ ਲਾਇਆ ਕੋਈ ਵੀ, ਨੋਰਮਲ ਜਿਹੜੀ ਚੀਜ਼ ਦੀ ਲੋੜ ਆਪਾਂ ਉਹੀ ਵਰਤੀ ਹੈ ਵਿੱਚ ਇਹਦੇ।
ਹੂੰ ਹੂੰ ਵੀ ਉਹ ਜਿਵੇਂ ਹੁਣ ਬਾਈ ਉਹ ਖੌਂਚੇ ਜੇ ਲਾ ਦਿੰਦੇ ਆ, ਉਹ ਫਾਲਤੂ ਦੀਆਂ ਚੀਜ਼ਾਂ ਨੇ।
ਨਹੀਂ ਨਹੀਂ, ਉਹਨਾਂ ਚੀਜ਼ਾਂ ਨਹੀਂ ਆਪਾਂ ਲਾਉਂਦੇ ਗੇ।
ਹਾਂ, ਉਹ 6 ਮਹੀਨਿਆਂ ਬਾਅਦ ਲੈ ਕੇ।
ਬਾਕੀ ਆ ਜੈਕ ਹੋ ਗਿਆ, ਥੱਲੋਂ ਖੁੱਲਦਾ ਆ, ਮਿੱਟੀ ਪੈਂਦੀ, ਪਾਣੀ ਪੈਂਦਾ, ਸਾਫ਼ ਹੋ ਜਾਂਦਾ।
ਆ ਹੁੱਕ। ਠੀਕ ਆ ਬਾਈ।
ਉਸ ਤੋਂ ਬਾਅਦ ਕਿੱਲੀ ਲੌਕ ਹੋ ਜਾਂਦੀ ਇੱਥੇ ਆ ਕੇ, ਪਿੰਨ ਪਾਉਣ ਦੀ ਲੋੜ ਨਹੀਂ, ਨਿਕਲਦੀ ਨਹੀਂ ਵਿੱਚੋਂ।
ਇਹ ਕਰਨ ਉਰੇ ਲਿਆ, ਜਿਵੇਂ ਹੁਣ ਆਪਾਂ ਆਹ ਉਰੇ ਲੌਕ ਆ ਬਾਈ, ਤੇ ਇੱਥੇ ਹੁਣ ਇਹ ਨਿਕਲਿਆ ਹੀ।
ਹਾਂਜੀ, ਇਹ ਸਿੱਧੀ ਕਰਕੇ ਨਿਕਲੂਗੀ ਜੀ। ਹਾਂਜੀ।
ਤਾਂ ਇਹ ਜਿਵੇਂ ਹੁਣ ਲੱਗੀ ਥੱਲੇ ਮੰਨ ਕੇ ਚੱਲੋ ਲਾ ਕੇ ਆਪਾਂ ਹੁਣ ਇਹ ਕਿੱਲੀ ਲੌਕ ਹੁੰਦੀ ਕਰਤੀ ਵੀ ਕਿੱਲੀ ਦੇ ਆਪਾਂ ਨੂੰ ਪਿੰਨ ਪਾਉਣ ਦੀ ਲੋੜ ਨਹੀਂਗੀ, ਕਿੱਲੀ ਪ੍ਰੋਪਰ ਵਿੱਚ ਲੌਕ ਹੋ ਜਾਂਦੀ ਆ।
ਹਾਂਜੀ ਹਾਂਜੀ। ਵਿਖਾਉਣਾ ਨਹੀਂ। ਹਾਂਜੀ।
ਇਹ ਜਿੱਥੇ ਪਾਤੀ ਆਪਾਂ ਉੱਥੇ ਇਹਨੇ ਲੌਕ ਹੋ ਜਾਣਾ, ਇਹ ਨਿਕਲਦੀ ਨਹੀਂ ਕਿੱਲੀ ਬਾਈ ਹਨਾ।
ਹਾਂਜੀ, ਇੱਥੇ ਇੱਥੇ ਲੌਕ ਹੋ ਗਈ।
ਇਹ ਆ ਲੈ ਇੱਥੇ ਲੌਕ ਹੋ ਗਈ, ਹੁਣ ਕਿੱਲੀ ਨਾ ਨਿਕਲੂਗੀ।
ਹਾਂਜੀ, ਆਪਸ਼ਨ ਦਿੱਤੀ ਹੋਈ ਹੈ ਜੀ, ਬਾਕੀ ਲੋੜ ਨਹੀਂ ਪੈਂਦੀ।
ਵੈਸੇ ਪਿੰਨ ਦੀ ਵੀ ਆਪਸ਼ਨ ਦੇ ਦਿੱਤੀ।
ਉਸ ਤੋਂ ਬਾਅਦ ਪਾਈਪ ਲੌਕ ਹੋ ਜਾਂਦੀ ਹੈ, ਹੁੱਕ ਨਹੀਂ ਕੱਢ ਸਕਦਾ ਕੋਈ, ਪੈਪ ਮੋੜ ਕੇ ਲੌਕ ਹੋ ਜਾਂਦਾ ਇੱਥੇ ਜਿਹਨੂੰ।
ਠੀਕ ਆ ਬਾਈ। ਆ ਪਾਈਪ ਵੀ ਵਿੱਚ ਹੁੱਕ ਨਹੀਂ ਕੱਢ। ਜਿਵੇਂ ਹੁੱਕਾਂ ਹੱਕਾਂ ਬਹੁਤ ਚੋਰੀ ਹੋ ਜਾਂਦੀਆਂ ਤੇ ਉਹ ਇੱਥੇ ਪੱਕਾ ਲੌਕ ਲੱਗਦਾ ਕਰਤਾ, ਆਪਦੀ ਪਾਈਪ ਮਰੋੜ ਕੇ ਵਿੱਚ ਪਾਓ ਤੇ ਲੌਕ ਲਾ ਦਿਓ।
ਹਾਂਜੀ ਹਾਂਜੀ, ਉਹ ਕੰਮ ਨਹੀਂ ਹੁੰਦਾ ਗਾ। ਹਾਂਜੀ। ਹਾਂਜੀ ਹਾਂਜੀ।
ਬਾਕੀ ਬਾਈ ਆਹ ਚੀਜ਼ ਤੁਹਾਡੀ ਮੈਨੂੰ ਬਹੁਤ ਵਧੀਆ ਲੱਗੀ। ਆਹ ਦੇਖੋ ਦੋਸਤੋ, ਉਰੇ ਬਾਈ ਨੇ ਆਹ ਅਲੱਗ ਤੋਂ ਮਤਲਬ ਲਾਇਆ, ਉਰੋਂ ਨਟ ਖੋਲ ਕੇ ਇਹਨੂੰ ਸਾਫ਼ ਕਰ ਦਿਓ ਹਨਾ, ਕਿਉਂਕਿ ਬਾਈ ਬਹੁਤ ਜ਼ਿਆਦਾ ਇਹ ਥੱਲੋਂ ਜਰ ਜਾਂਦੀਆਂ ਜਦੋਂ ਰੇਤਾ ਮਿੱਟੀ ਪਾਣੀ ਵਿੱਚ ਖੜੀ ਜਾਣਾ।
ਹਾਂਜੀ। ਹਾਂਜੀ ਹਾਂਜੀ। ਪਾਣੀ ਵਿੱਚ ਪਈ ਜਾਂਦਾ ਜੀ ਇਹਦੇ।
ਹਾਂ, ਹੁਣ ਧੋਣ ਵੇਲੇ ਇੱਥੋਂ ਦੀ ਬਿਰਲਾਂ ਵੀ ਦੀ ਪਾਣੀ ਪੈ ਗਿਆ, ਹੁਣ ਥੱਲੇ ਖੜੀ ਜਾਣਾ, ਉਹ ਥੱਲੋਂ ਜਰੀ ਜਾਂਦੀ ਹੈ, ਗਲ ਜਾਂਦੀ ਆ।
ਹਾਂਜੀ ਹਾਂਜੀ।
ਤਾਂ ਇਹ ਵੀ ਬਾਈ ਨੇ ਬਹੁਤ ਵਧੀਆ ਇੱਕ ਮਤਲਬ ਹਰੇਕ ਤਕਨੀਕ ਨਾਲ ਕੰਮ ਕਰਿਆ ਜਿਹਦੇ ਨਾਲ ਮਤਲਬ ਸੁਵਿਧਾ ਮਿਲੇ। ਤੇ ਇੱਕ ਉਰੇ ਲਿਆ ਕਰਨ ਕੈਮਰਾ, ਆਹ ਦੇਖੋ ਦੋਸਤੋ, ਇੱਧਰ ਚੱਲ ਉਰੇ ਦੀ ਲਿਆ। ਆਹ ਦੇਖੋ ਦੋਸਤੋ, ਉਰੇ ਨਾ ਮਤਲਬ ਆਹ ਪਲੱਗ ਪੈਂਦਾ ਕਰਤਾ ਸਿੱਧਾ, ਮਤਲਬ ਤਾਰਾਂ ਦਾ ਕੋਈ ਅਲੱਗ ਤੋਂ ਜੋੜ ਨਹੀਂ, ਤੇ ਆਹ ਸਿੱਧਾ ਪਲੱਗ ਪੈਂਦਾ ਕਰਤਾ। ਆਪਾਂ ਟਰੈਕਟਰ ਦਾ ਇੱਧਰਲਾ ਇੰਡੀਕੇਟਰ ਛੱਡਾਂਗੇ, ਟਰਾਲੀ ਦਾ ਆਟੋਮੈਟਿਕਲੀ ਇੱਧਰਲਾ ਇੰਡੀਕੇਟਰ ਚੱਲ ਪਊਗਾ, ਉੱਧਰਲਾ ਛੱਡਾਂਗੇ ਉੱਧਰਲਾ, ਪਾਰਕਿੰਗ ਛੱਡਤੀ ਪਾਰਕਿੰਗ ਜਗ ਪੈਣੀ ਆ, ਹਨਾ।
ਹਾਂਜੀ।
ਤੇ
ਬਾਕੀ ਬੈੱਡ ਦੇ ਫਾਲਤੂ ਨਟ ਨਹੀਂ ਪੈਂਦਾ ਸਾਈਡਾਂ ਤੇ ਕੋਈ, ਫਰੰਟ ਤੇ ਨਟ ਪੈਂਦੇ ਆ ਜੀ ਜ਼ਿਆਦਾ।
ਠੀਕ ਆ ਬਈ, ਬੈੱਡ ਤੇ ਨਟ ਹੀ ਨਹੀਂ ਕੋਈ ਆਹ ਫਰੰਟ ਵਾਲੇ ਤੋਂ ਬਿਨਾਂ।
ਹਾਂਜੀ, ਫਰੰਟ ਤੇ ਨਟ ਹੀ ਪੈਂਦੇ ਜੀ ਇਹਦੇ, ਸਾਈਡਾਂ ਤੇ ਚੂਲਾਂ ਲੱਗੀਆਂ ਜੀ ਇਹਦੇ।
ਹਾਂਜੀ ਬਾਈ, ਇੱਕ ਦੋਸਤੋ ਹੋਰ ਚੀਜ਼ ਤੁਹਾਨੂੰ ਫਿਟਿੰਗ ਦੇਖੋ ਤੁਸੀਂ ਉਰੇ ਆ ਕੇ, ਹੈ ਨੇੜੇ ਲਿਆ ਕਰ, ਲਓ ਵੀ ਦੇਖੋ ਫਿਟਿੰਗ ਤੁਸੀਂ ਬੈੱਡ ਬੁੱਡ ਦੀ ਵੀ, ਕਿਤੋਂ ਸਰੋਂ ਦਾ ਦਾਣਾ ਵੀ ਨਹੀਂ ਗਿਰਦਾ, ਹਨਾ।
ਹਾਂਜੀ। ਹਾਂਜੀ।
ਸਰੋਂ ਦਾ ਦਾਣਾ ਦਾ ਕੀ, ਜੇ ਮਿੱਟੀ ਪਾ ਲਈ ਨਾ, ਮਿੱਟੀ ਦਾ ਵੀ ਇੱਕ ਤਿਣਕਾ ਨਹੀਂ ਨਿਕਲਦਾ ਦੋਸਤੋ। ਮਤਲਬ ਐਡਾ ਬਰੀਕੀ ਨਾਲ ਤੇ ਐਡਾ ਸਫਾਈ ਨਾਲ ਕੰਮ ਕਰਿਆ ਹੋਇਆ ਆ।
ਹਾਂਜੀ।
ਜਿਹੜਾ ਬੈੱਡ ਬੁੱਡ ਆ ਇਹ ਵੀ ਪੂਰਾ ਪੂਰਾ ਵਿੱਚ ਜਮਾਂ ਐਨ ਫਸਵਾਂਗਾ, ਤੇ ਐ ਨਹੀਂ ਵੀ ਹੱਲੀ ਜੇ ਜਾਊਗਾ ਟਰਾਲੀ ਬੁੜਕਦੀ ਭੱਜੀ ਜਾਂਦੀ ਚ ਥਾੜ ਥਾੜ ਵੱਜਦੀ ਜਾਊਗੀ ਟਰਾਲੀ।
ਨਹੀਂ, ਉਹ ਨਹੀਂ।
ਤੇ ਆਜੋ ਮਨਦੀਪ ਬਾਈ ਉਧਰ ਦਿਖਾਈ। ਆਹ ਮੁੱਛਾਂ ਬੜੀਆਂ ਸੋਹਣੀਆਂ ਲਾਈਆਂ ਬਾਈ ਲਾਈਟਾਂ ਵਾਲੀਆਂ, ਤੇ ਥੱਲੇ ਵੀ ਲਾਈਟਾਂ ਲੱਗੀਆਂ ਹੋਈਆਂ ਦੋਸਤੋ।
ਹਾਂਜੀ।
ਥੱਲੇ ਵੀ ਜਿਹੜਾ ਜਿਵੇਂ ਪ੍ਰੋਜੈਕਟਰ ਵਾਲਾ ਹੁੰਦਾ ਮਨਦੀਪ ਹਨਾ, ਉਹੀ ਲੱਗਿਆ ਹੋਇਆ ਸਿਸਟਮ, ਤੇ ਉਹ ਪ੍ਰੋਜੈਕਟਰ ਵਾਲਾ ਥੱਲੇ ਵੀ ਕਰਿਆ ਹੋਇਆ ਸਿਸਟਮ, ਮਤਲਬ ਥੱਲੇ ਆਪਦਾ ਛਾਪ ਕੇ ਜੇ ਉਹ ਦਿਖਾ ਦਿੰਦੀ ਆ।
ਹਾਂਜੀ। ਹਾਂਜੀ। ਬਾਕੀ ਆਪਣੇ ਪੌੜੀ ਹੋ ਗਈ ਜੀ ਫਰੰਟ ਤੇ।
ਤੇ ਪੌੜੀ ਦਾ ਡਿਜ਼ਾਈਨ ਦੇਖੋ ਦੋਸਤੋ ਕਿੱਡਾ ਸੋਹਣਾ ਹੈ, ਕਿੱਡਾ ਸਫਾਈ ਨਾਲ, ਜਿਵੇਂ ਮਰਜ਼ੀ ਮਤਲਬ ਚੜ੍ਹਨਾ ਉਤਰਨਾ ਵੀ ਸੌਖਾ ਹੈਗਾ, ਤੇ ਜਿਵੇਂ ਮਰਜ਼ੀ ਚੜ੍ਹ ਕੇ ਆਪਦਾ ਚਲੋ ਤੁਸੀਂ ਦਾਣੇ ਦੇਖਣੇ ਆ ਕਿੰਨੇ ਕੁ ਪੈ ਗਏ, ਕੁਝ ਵੀ ਉਹ ਚੀਜ਼ ਦੇਖ ਸਕਦੇ ਹੋ, ਹਨਾ।
ਹਾਂਜੀ।
ਤੇ
ਬਾਕੀ ਆ ਮੰਜਾ ਆਪਾਂ ਥੱਲੇ ਕਰਤਾ ਸਲਾਈਡ ਵਾਲਾ, ਵੈਸੇ ਮੰਜਾ ਸਾਰੇ ਸਾਈਡ ਤੇ ਲਾਉਂਦੇ ਆ।
ਹਾਂ, ਇਹ ਵੀ ਮਨਦੀਪ ਕਨਸੈਪਟ ਪਹਿਲਾਂ ਹੀ ਆ, ਆਹ ਸਾਈਡ ਤੇ ਐਸਲੂਟ ਮੰਜਾ ਵਾਲਾ ਕਨਸੈਪਟ ਪਹਿਲਾਂ।
ਹਾਂਜੀ। ਹਾਂਜੀ।
ਫਿਰ ਡਾਊਟ ਇਹ ਅੜਦਾ ਹੁੰਦਾ ਦੋਸਤੋ ਤੁਹਾਨੂੰ, ਸਟਾਰਟਿੰਗ 'ਚ ਆਪਾਂ ਚਾਰ ਜਣਿਆਂ ਨੇ ਬਹਿ ਕੇ ਤਾਂ ਦਿਖਾਇਆ ਵੀ ਇੱਧਰੋਂ ਕਿਤੇ ਆਏ ਨਾ ਵਿੰਗਾ ਹੋ ਜੇ, ਕੱਲ੍ਹ ਨੂੰ ਆਏ ਨਾ ਹੋ ਜੇ, ਤਾਂ ਉਹ ਸਵਾਲ ਵੀ ਨਹੀਂ ਪੈਦਾ ਹੁੰਦਾ, ਕਿਉਂਕਿ ਇੱਥੇ ਬੜੀ ਮਜ਼ਬੂਤੀ ਨਾਲ ਜਿਹੜਾ ਕੰਮ ਕਰਿਆ ਹੋਇਆ, ਹਨਾ।
ਹਾਂਜੀ।
ਬਾਕੀ ਆ
ਹਾਂ, ਸਾਈਡ ਤੇ ਲੌਕ ਨਿਕਲਣ ਦਾ ਡਰ ਆ ਡਿੱਗਣ ਦਾ, ਜਾਂ ਵੀ ਚੌੜਾ ਜ਼ਿਆਦਾ ਹੋ ਜਾਂਦਾ, ਤਾਂ ਕਰਕੇ ਫਿਰ ਆਪਾਂ ਇਹ ਥੱਲੇ ਕਰਤਾ ਜੀ ਇਹਨੂੰ।
ਹਾਂ ਬਈ, ਆ ਬਾਕੀ ਜੁੱਤੀਆਂ ਜਾਤੀਆਂ ਦੇ ਬੜਾ ਸੋਹਣਾ ਲਾਇਆ ਸਿਸਟਮ।
ਹਾਂਜੀ।
ਇੱਕ ਮਨਦੀਪ ਬਾਈ ਹੈ, ਮਨਦੀਪ ਉਰੇ ਆ, ਆ ਖੁਸ਼ ਕਰਨ ਆ ਦਿਖਾ ਮਾੜੀ ਜੀ ਬਾਈ, ਮੁੱਛ ਬੜੀ ਜਚਾ ਕੇ ਲਾਈ ਆ ਹੈ।
ਹਾਂਜੀ। ਹਾਂਜੀ।
ਤੇ ਦੇਖੋ ਤੁਸੀਂ ਮਤਲਬ ਉੱਪਰ ਉੱਭਰਵੀਂ ਤੇ ਇੱਕ ਕਿੱਡੀ ਸੋਹਣੀ ਲੱਗਦੀ ਹੈ ਚੀਜ਼, ਹੈ ਨਾ।
ਹਾਂਜੀ, ਇੱਕ ਬਾਈ ਕਹਿ ਰਿਹਾ ਸੀਗਾ ਪੰਜਾਬ ਵਾਲੇ ਮੁੱਛਾਂ ਲਾ ਦਿੰਦੇ ਆ, ਪਰ ਉਹਦੇ ਆਪਦੇ ਮੂੰਹ ਤੇ ਮੁੱਛਾਂ ਨਹੀਂ ਸੀਗੀ, ਉਹਨੂੰ ਮੁੱਛਾਂ ਦੀ ਵੈਲਿਊ ਨਹੀਂ ਪਤਾ ਕੀ ਹੁੰਦੀ ਹੈ।
ਉਹਨੂੰ ਪਤਾ ਨਹੀਂ ਵੀ ਮੁੱਛਾਂ ਦੀ ਕੀਮਤ ਕੀ ਆ, ਹਨਾ।
ਹਾਂਜੀ। ਹਾਂਜੀ। ਹਾਂਜੀ।
ਇਹ ਰੱਖਣ ਵਾਲੀ ਸਮਝ ਸਕਦਾ ਦੋਸਤੋ।
ਆਹ ਇਕੱਲੇ ਪੰਜਾਬ ਵਾਲੇ ਮੁੱਛਾਂ ਲਾ ਕੇ ਤੇ ਟਰਾਲੀਆਂ ਦੇਈ ਜਾਂਦੇ, ਹੋਰ ਤਾਂ ਵਿੱਚ ਫੀਚਰ ਹੁੰਦਾ ਨਹੀਂ ਕੋਈ।
ਇਹ ਉਹ ਬਾਈ ਨੂੰ ਜਵਾਬ ਆ ਵੀ ਆਹ ਫੀਚਰ ਤੁਸੀਂ ਦਿਖਾ ਦਿਓ ਤੁਹਾਡੀ ਟਰਾਲੀ 'ਚ ਜਿਹੜੇ ਬਾਈ ਨੇ ਪਾ ਕੇ ਦਿੱਤੇ ਨੇ।
ਹਾਂਜੀ। ਬਾਕੀ ਆ ਲੌਕ ਆ ਗਿਆ ਆਟੋਮੈਟਿਕ ਆਪਣੇ।
ਇਹ ਆਪਾਂ ਡਾਲਾ ਖੋਲ ਕੇ ਵੀ ਤੁਹਾਨੂੰ ਲਾ ਕੇ ਦਿਖਾਉਣੇ ਆ, ਲੌਕ ਵੀ ਲਾ ਕੇ ਦਿਖਾਉਣੇ ਆ।
ਹਾਂ, ਡਾਲਾ ਖੋਲ ਕੇ ਦਿਖਾਵਾਂਗੇ ਜੀ ਆਪਾਂ।
ਮਨਦੀਪ ਬਾਈ ਆਹ ਰਹਿ ਗਿਆ, ਆਹ ਲੋਗੋ ਦੇਖੇ ਤੁਸੀਂ ਆਪਣੇ AKTV Punjab ਦਾ ਕਿੱਡਾ ਸੋਹਣਾ ਬਣਾ ਕੇ ਲਾਇਆ ਬਾਈ ਨੇ ਸਪੈਸ਼ਲ।
ਹਾਂਜੀ।
ਇਹ ਵੀ ਉੱਪਰ ਉੱਭਰਮਾ, ਤੇ ਆ ਆਪਣੇ ਆ ਗਿਆ ਜੀ ਦੂਜੇ ਚੈਨਲ ਦਾ ਕਿਰਤ ਕਰੋ ਵਾਲੇ ਦਾ, ਤੇ ਇਹ ਵੀ ਦੇਖੋ ਕਿੱਡਾ ਸੋਹਣਾ ਜਚਾ ਕੇ ਲੋਗੋ ਲੱਗਿਆ ਹੋਇਆ।
ਬਾਕੀ ਆਹ ਲੋਕ ਵੀ ਉਤਲੇ ਵੀ ਆਟੋਮੈਟਿਕ ਆਪਣੇ ਜੀ।
ਠੀਕ ਆ ਬਾਈ, ਇਹ ਆਪਣੇ ਜਿਹੜੇ ਡਾਲਾ ਜਿਵੇਂ ਹੁਣ ਬਾਈ ਉੱਤੇ ਨੂੰ ਖੁੱਲਣਾ।
ਇੱਥੇ ਕਰਕੇ, ਹਾਂਜੀ, ਉੱਤੇ ਖੋਲ੍ਹਣ ਵਾਸਤੇ ਲੱਗਿਆ ਜੀ।
ਹੁਣ ਆਪਾਂ ਡਾਲੇ ਦੇ ਫੀਚਰ ਸਮਝਾ ਦਈਏ ਮਨਦੀਪ ਬਾਈ।
ਹਾਂਜੀ।
ਆਹ ਤਾਂ ਆ ਗਈ ਉਹ ਕਿੱਲੀ, ਪਿੰਨ ਇਹਦੇ ਵੀ ਨਹੀਂ ਪੈਂਦਾ,
ਹਾਂ, ਪੈਨ ਨਹੀਂ ਪੈਂਦੀ ਟਰਾਲੀ ਤੇ ਕਿਤੇ ਵੀ ਜੀ।
ਕਿ ਇੱਕ ਥਾਂ ਵੀ ਪਿੰਨ ਨਹੀਂ ਪੈਂਦਾ ਦੋਸਤੋ, ਕਿੱਲੀ ਦੇ ਵੀ ਪਿੰਨ ਨਹੀਂ ਪੈਂਦਾ, ਹੋਰ ਦੱਸੋ ਹਨਾ ਟਰਾਲੀ ਦੇ। ਨਹੀਂ ਆਪਾਂ ਪਿੰਨਾਂ 'ਚ ਹੀ ਉਲਝੇ ਰਹਿੰਦੇ, ਨੌਂਦਰਾਂ ਬਣਾਈ ਜਾਂਦੇ ਆ ਪਿੰਨਾਂ ਨਾਲ।
ਬਾਕੀ ਕਈ ਬਾਈ ਕਹਿੰਦੇ ਆ ਕਿ ਡਾਲਾ ਆ ਕੇ ਸਾਈਡ ਤੇ ਖੁੱਲਦਾ, ਭੀੜੇ ਥਾਂ ਖੁੱਲ੍ਹਣਾ ਨਹੀਂ। ਡਾਲਾ ਆਪਣਾ ਹਮੇਸ਼ਾ ਟਰਾਲੀ ਤੋਂ ਤਿੰਨ ਸਾਈਡ ਹੀ ਖੁੱਲਦਾ ਜੀ, ਉੱਤੇ ਵੀ, ਥੱਲੇ ਵੀ, ਸਾਈਡ ਤੇ ਵੀ। ਥੱਲੇ ਹਾਂਜੀ ਹਾਂਜੀ ਹਾਂਜੀ।
ਵੀ ਖੁੱਲੂ, ਉੱਤੇ ਵੀ ਖੁੱਲੂ, ਸਾਈਡ ਤੇ ਵੀ ਖੁੱਲੂ। ਇਹ ਤਾਂ ਨਾ ਲੋੜ ਨਹੀਂ ਹੈਗੀ, ਨਹੀਂ ਬਾਈ ਦਾ ਪਰਲੇ ਪਾਸੇ ਕਿਹੜਾ ਨਾ ਖੁੱਲਣ ਲਾ ਦੇ ਇਹ ਹੈਂ।
ਨਹੀਂ, ਬਾਕੀ ਲੋੜ ਜੇ ਲੋੜ ਹੈਗੀ ਆ ਤਾਂ ਮੰਨ ਕੇ ਚੱਲੋ ਵਿਚਾਲੋਂ ਖੁੱਲਦਾ ਹੋ ਜਾਂਦਾ ਜੀ ਡਾਲਾ ਜੀ।
ਹਾਂ, ਵਿਚਾਲੋਂ ਖੁੱਲਦਾ ਹੋ ਜਾਂਦਾ। ਤੇ ਮਨਦੀਪ ਬਾਈ ਆਪਾਂ ਡਾਲਾ ਲਾ ਕੇ ਦਿਖਾਈਏ ਆਪਣੇ ਦੋਸਤਾਂ ਨੂੰ, ਹੈਂ ਆਜੋ।
ਹਾਂਜੀ ਹਾਂਜੀ।
ਤੇ ਇਹ ਡਾਲਾ ਦੋਸਤੋ ਮਤਲਬ ਉਹ ਕਿੱਲੀਆਂ ਆਪਾਂ ਕੁਛ ਨਹੀਂ ਕਰਨਾ, ਜੇ ਇੱਧਰ ਖੋਲ੍ਹਣਾ ਡਾਲਾ ਤਾਂ ਆਹ ਕਿੱਲੀਆਂ ਬਾਹਰ ਕੱਢੀਆਂ, ਕਿੱਲੀਆਂ ਨਹੀਂ ਹੈਗੀਆਂ, ਮਤਲਬ ਲੌਕ ਬਾਹਰ ਖਿੱਚਿਆ ਤੇ ਆਪਣਾ ਡਾਲਾ ਸਿੱਧਾ ਖੁੱਲ ਕੇ ਦੋਸਤੋ ਇਧਰੋਂ ਆਪਾਂ ਛੱਡ ਦੇਣਾ ਬਾਈ, ਪਾਸੇ ਹੋ ਜਾਓ, ਤੇ ਇਧਰੋਂ ਛੱਡ ਦੇਣਾ, ਕੜਾਚ ਦਿੰਨੇ ਡਾਲਾ ਲੱਗ ਜਾਣਾ।
ਸਾਈਡ ਤੋਂ ਜੀ ਆਹ ਲੱਗ ਗਿਆ ਜੀ।
ਲੈ ਵੀ ਦੇਖੋ ਹੈਂ, ਹੁਣ ਇਹਨੂੰ ਜੜਨ ਵੇਲੇ ਵੀ ਕੋਈ ਖੇਚਲਾ ਨਹੀਂ। ਲੈ ਬਾਈ ਮਨਦੀਪ ਚੱਲ ਤੂੰ ਤਾਂ ਫਿਰ ਵੀ ਜੁਰਮਾਨਾ ਹੈ।
ਹਾਂਜੀ,
ਆ ਲੈ ਜਵਾਕ ਵੀ ਡਾਲਾ ਲਾ ਸਕਦਾ ਦੋਸਤੋ, ਜਵਾਕ ਹੈ। ਆ ਲੈ ਕਿੱਡਾ ਪਿਆਰ ਨਾਲ ਜਾਂਦਾ, ਜਿਵੇਂ ਐ ਬਣ ਸਕਦੀ ਆ ਬਾਈ ਕਿਤੇ ਇਹੋ ਜਿਹੀ ਚੀਜ਼। ਇਹ ਆਹ ਦੇਖੋ ਲੈ ਜਵਾਕ ਵੀ ਲਾ ਸਕਦਾ ਦੋਸਤੋ। ਤੇ ਇਧਰੋਂ ਬਸ ਆਹ ਜਿਹੜੀ ਆਪਣੀ ਕਰੈਂਕ ਆ ਇਹਨੂੰ ਆਪਾਂ ਐਂ ਘੁਮਾ ਦੇਣਾ ਤੇ ਉੱਪਰੋਂ ਕਰੈਂਕ ਦੇ ਲੌਕ ਲਾ ਦੇਣਾ, ਡਾਲਾ ਆਪਣਾ ਚਾਰੇ ਪਾਸਿਓਂ ਬੰਦ।
ਇੱਥੋਂ ਟਾਈਟ ਹੋ ਜਾਣਾ ਡਾਲਾ ਜੀ। ਹਾਂਜੀ
ਬਾਕੀ ਜਿੱਥੇ ਇੱਧਰ ਥੱਲੇ ਨੂੰ ਖੋਲਣਾ ਤਾਂ ਆਹ ਕਿੱਲੀਆਂ ਪਾ ਦਿਓ, ਸੱਬਲਾਂ ਅਰਲਾਂ ਲਾ ਦਿਓ ਹੈ।
ਹਾਂਜੀ।
ਇਹ ਵੀ ਲੈ ਬਹੁਤ ਸੌਖੀ ਲੱਗ ਜਾਂਦੀ ਆ। ਤੇ ਜੇ ਤਾਂਹ ਨੂੰ ਖੋਲਣਾ ਤਾਂ ਆਹ ਅਰਲਾ ਕੱਢ ਕੇ ਆਹ ਕਰੈਂਕ ਖੋਲ ਕੇ ਤੇ ਆਹ ਜਿਹੜੀਆਂ ਕਿੱਲੀਆਂ ਇਹਨਾਂ ਨੂੰ ਇੱਥੋਂ ਐ ਮਤਲਬ ਅੰਦਰ ਨੂੰ ਧੱਕ ਦਿਓ।
ਇਹ ਲੌਕ ਹੋ ਜਾਂਦੇ। ਹਾਂਜੀ
ਬਸ ਇੰਨਾ ਹੀ ਕੰਮ ਆ। ਸਪਰਿੰਗ ਸਪਰੁੰਗ ਪਾ ਕੇ ਬਈ ਉਹ ਵੀ ਬਹੁਤ ਘੈਂਟ ਕਰਿਆ ਹੋਇਆ।
ਹਾਂਜੀ ਹਾਂਜੀ। ਬਾਕੀ ਆਪਣੇ ਬੈਂਪਰ 'ਚ ਕੈਮਰੇ ਆ ਗਏ ਤੇ ਸੈਂਸਰ ਆ ਗਏ ਜੀ।
ਤੇ
ਇਹ ਕੰਮ ਅੱਜ ਤਾਈਂ ਕਿਸੇ ਨੇ ਕੀਤਾ ਨਹੀਂਗਾ, ਇਹ ਪਹਿਲਾਂ ਆਪਾਂ ਹੀ ਕੀਤਾ ਜੀ।
ਸੈਂਸਰ ਤੇ ਕੈਮਰੇ ਤਾਂ ਆਪਾਂ ਇਹ ਪਹਿਲੀ ਖੋਜ ਆ ਗਈ ਬਾਈ ਸੈਂਸਰਾਂ ਵਾਲੀ ਹੈਨਾ, ਸੈਂਸਰ ਤੇ ਕੈਮਰਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਬਾਈ ਇਹ ਚੀਜ਼ ਦੀ ਰਿਕੁਆਇਰਮੈਂਟ ਲੋੜ ਬਹੁਤ ਸੀ ਕਿਸਾਨ ਭਰਾਵਾਂ ਨੂੰ, ਕਿਉਂਕਿ ਦੋਸਤੋ ਬਹੁਤ ਪਤਾ ਨਹੀਂ ਲੱਗਦਾ।
ਹਾਂ, ਲੋੜ ਬਹੁਤ ਆ ਜੀ ਇਸ ਚੀਜ਼ ਦੀ।
ਹੁਣ ਇੱਕ ਵੀਰ ਨੇ ਆਇਓ ਤੁਸੀਂ, ਉਹ ਬਾਈ ਦੇਖੀ ਨਹੀਂ ਮਨਦੀਪ ਬਾਈ ਵੀਡੀਓ, ਉਹ ਬਾਈ ਦਾ ਚੱਲਦਾ ਸੀ ਡੈਕ ਤੇ ਦੱਬੀ ਤੁਰਿਆ ਜਾਂਦਾ ਸੀ, ਕਣਕ ਮਗਰ ਅੱਧਾ ਕਿਲੋਮੀਟਰ ਤੱਕ ਖਿਲਾਰਤੀ ਹੈਂ, ਦੋ ਦੋ ਗਿੱਠਾਂ ਗਿੱਟ ਗਿੱਟ ਕਣਕ ਮਗਰ ਖਿਲਾਰਤੀ।
ਹਾਂਜੀ ਹਾਂਜੀ।
ਤਾਂ ਜੇ ਉਹਦੇ ਆਹ ਕੈਮਰਾ ਲੱਗਿਆ ਹੁੰਦਾ, ਹਾਂ ਨਾ ਉਹਨੂੰ ਉਹਦੀ ਪਤਾ ਲੱਗ ਗਿਆ ਹੁੰਦਾ ਹਨਾ।
ਹਾਂ, ਉਸੇ ਕੰਮ ਨੂੰ ਦੇਖ ਕੇ ਆਪਾਂ ਲਾਏ ਆ ਜੀ ਇਹ। ਹਾਂਜੀ ਹਾਂਜੀ।
ਤੇ ਇਹ ਚੀਜ਼
ਪਿੱਛੇ ਕੌਣ ਆ ਰਿਹਾ, ਕੀ ਡਾਲਾ ਤਾਂ ਨਹੀਂ ਖੁੱਲਿਆ, ਕੋਈ ਆਪਣੀ ਫਸਲ ਦਾ ਨੁਕਸਾਨ ਤਾਂ ਨਹੀਂ ਹੋਈ ਜਾਂਦਾ ਗਾ।
ਸਾਰੀ ਨਿਗਾਹ ਰਹਿੰਦੀ ਆ।
ਹਾਂਜੀ।
ਬਾਕੀ ਵੱਡੀ ਗੱਲ ਆ ਬੰਦੇ,
ਥੋੜ੍ਹੇ ਜਿਹੇ ਪੈਸਿਆਂ 'ਚ ਚੀਜ਼ ਆ, ਕੰਮ ਬਹੁਤ ਆ ਜੀ ਇਹਦਾ।
ਹਾਂ ਕੰਮ ਬਹੁਤ ਵੱਡਾ ਕਿ ਚੀਜ਼ ਕੁਛ ਵੀ ਨਹੀਂ ਦੋਸਤੋ, ਸਾਰਾ 2-4 ਹਜ਼ਾਰ ਦਾ ਸਮਾਨ ਆਉਂਦਾ ਇਹਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਬਾਈ ਇੱਧਰ ਹਰੀ ਸਿੰਘ ਨਲੂਆ ਜੀ ਤੇ ਹਾਂ ਖਾਲਸਾ, ਇਹ ਤੁਸੀਂ ਬਹੁਤ ਵਧੀਆ ਲਾਇਆ।
ਹਾਂਜੀ, ਇਹ ਖਾਲਸਾ ਰਾਜ ਦਾ ਆ ਗਿਆ ਜੀ।
ਤੇ ਮਗਰ ਬਾਈ ਨੇ ਲਿਖਿਆ ਜੀ ਮਾਨ ਫਾਰਮ, ਤੇ ਆਪਣੇ ਮਾਨ ਸਾਹਿਬ ਨਾਲ ਵੀ ਤੁਹਾਨੂੰ ਮਿਲਾ ਦਿੰਨੇ ਆ।
ਨੇੜੇ ਕਰਕੇ ਦਿਖਾ ਕੈਮਰਾ। ਮਾਨ ਫਾਰਮ।
ਆਓ ਬਾਬਿਓ, ਤੁਸੀਂ ਦੂਰ ਖੜ੍ਹੇ ਹੋ ਹੈਂ। ਤੇ ਇਹ ਦੋਸਤੋ ਆਪਣੇ ਛੋਟੇ ਮਾਨ ਸਾਹਿਬ ਤੇ ਵੱਡੇ ਮਾਨ ਸਾਹਿਬ, ਇਹ ਜੀ ਆਪਣੀ ਭੂਆ ਦਾ ਮੁੰਡਾ। ਤੇ ਮਨਦੀਪ ਬਾਈ ਨੇ ਟਰਾਲੀ ਆਪਾਂ ਨੂੰ, ਮੈਂ ਕਿਹਾ ਮੈਂ ਤਾਂ ਖੇਤੀ ਕਰਦਾ ਨਹੀਂ, ਪਰ ਭੂਆ ਦੇ ਪੁੱਤ ਨੇ ਬਣਾਉਣੀ ਸੀ ਟਰਾਲੀ ਤੇ ਮਨਦੀਪ ਕਹਿੰਦਾ, ਬਾਈ ਕਹਿੰਦਾ ਵੀ ਆਪਾਂ ਬਣਾ ਕੇ ਦਿੰਨੇ ਆ ਸ਼ੌਂਕ ਨਾਲ, ਹੈ। ਤੇ ਬਾਈ ਵਜੋਂ ਇਹ ਗਿਫਟ ਹੀ ਆ। ਬਾਕੀ ਟਰਾਲੀ ਦੇ ਦੋਸਤੋ ਤੁਹਾਨੂੰ ਸਾਰੇ ਫੀਚਰ ਆਪਾਂ ਦਿਖਾਤੇ, ਮਤਲਬ ਬਹੁਤ ਹੀ ਬਾਕਮਾਲ ਤੇ ਸਫਾਈ ਨਾਲ ਕੰਮ ਕਰਿਆ। ਕੋਈ ਵੀ ਕੱਲੀ ਕੱਲੀ ਲੇੜ ਤੁਸੀਂ ਚੈੱਕ ਕਰ ਲਓ ਉਰੇ ਆ ਕੇ, ਮਤਲਬ ਐ ਨਹੀਂ ਪਤਾ ਲੱਗਦਾ ਵੀ ਉਰੇ ਵੈਲਡ ਹੋਇਆ ਹੋਇਆ, ਐਂ ਲੱਗਦਾ ਵੀ ਇਹ ਫਿਕਸ ਹੀ ਸੀਗੀ ਵੀ ਪਹਿਲਾਂ ਤੋਂ ਐਂ, ਜਿਵੇਂ ਸਾਂਚੇ 'ਚ ਨਹੀਂ ਬਾਈ ਬਣਾ ਕੇ ਕੱਢ ਦਿੰਦੇ, ਤਾਂ ਉਹੀ ਚੀਜ਼ ਲੱਗਦੀ ਆ ਵੀ ਬਾਈ ਨੇ ਜਿਵੇਂ ਸਾਂਚੇ 'ਚ ਬਣਾ ਕੇ ਕੱਢਤੀ ਹੁੰਦੀ ਆ।
ਹਾਂਜੀ ਹਾਂਜੀ
ਹੁਣ ਆਹ ਕਿੱਲੀਆਂ, ਛੋਟੀ ਛੋਟੀ ਚੀਜ਼ ਤੁਸੀਂ ਨੋਟ ਕਰੋ ਦੋਸਤੋ, ਆਹ ਕਿੱਲੀ ਆ, ਹੈ, ਆਹ ਕਿੱਲੀ ਆ, ਲੈ ਦੇਖੋ ਤੁਸੀਂ, ਐਂ ਲੱਗਦਾ ਜਿਵੇਂ ਰਬੜ ਦੀ ਹੁੰਦੀ ਆ, ਪਲਾਸਟਿਕ ਦੀ ਬਣਾ ਕੇ ਐਵੇਂ ਤਰਾਸ਼ੀ ਕਰਕੇ ਵੀ ਜਿਵੇਂ ਪਲਾਸਟਿਕ ਦੀ ਹੁੰਦੀ ਆ, ਪਰ ਇਹ ਲੋਹੇ ਦੀ ਆ।
ਹਾਂਜੀ।
ਤੇ ਪੇਂਟ ਕਲਰ ਦੇਖੋ ਤੁਸੀਂ ਕਿੱਡਾ ਪਿਆਰਾ।
ਬਾਕੀ ਆਹ ਬੁਸ਼ ਵਗੈਰਾ ਸਾਰਾ ਖਰਾਦ ਤੇ ਤਿਆਰ ਕਰਕੇ ਫਿਰ ਆਪਾਂ ਲਾਉਣੇ ਆ। ਜੋ ਵੀ ਡਾਲੇ ਸਮਾਨ ਲੱਗਦਾ ਸਾਰਾ ਖਰਾਦ ਤੇ ਤਿਆਰ ਹੁੰਦਾ ਆਪਣਾ ਇਹ।
ਆਹ ਵੀ ਦੇਖੋ ਤੁਸੀਂ, ਮਤਲਬ ਕਿੱਡੀ ਮਜ਼ਬੂਤ ਆ ਦੋਸਤੋ, ਤੇ ਐ ਨਹੀਂ ਹੈਗਾ ਵੀ ਕੱਲ ਨੂੰ ਮਨਦੀਪ ਬਾਈ ਖੋਲਾ ਜਿਹਾ ਹੋ ਜਾਊਗਾ, ਡਾਲਾ ਇੱਧਰ ਉੱਧਰ ਭੱਜਾ ਫਿਰੂ।
ਹਾਂਜੀ ਹਾਂਜੀ। ਨਹੀਂ, ਡਾਲਾ ਨਹੀਂ ਖੜਕਦਾ, ਨਾ ਹੀ ਟਰਾਲੀ ਆਪਣੀ ਖੜਕੇ ਜੀ।
ਜਮਾ ਖੜਕਦੀ ਨਹੀਂ ਬਾਈ, ਹਨਾ?
ਹਾਂਜੀ।
ਤੇ ਉਹ ਖੜਕਣ ਵਾਲਾ ਤੁਹਾਨੂੰ ਆਪਾਂ ਪਹਿਲਾਂ ਰੀਲ ਵੀ ਦਿਖਾਈ ਆ।
ਬਾਕੀ ਜੋ ਵੀ ਬੁਸ਼ ਆਪਣੇ ਇਹਦੇ ਡੰਡੇ ਵਾਲੇ ਬੁਸ਼ ਲੱਗਦੇ ਆ, ਸਾਰੇ ਖਰਾਦ ਤੇ ਤਿਆਰ ਕਰਕੇ ਫਿਰ ਆਪਾਂ ਲਾਉਣੇ ਆ ਜੀ।
ਹਾਂ,
ਹਾਂਜੀ
ਬਾਕੀ ਉਹ ਬੁਸ਼ਾਂ ਉਹਨਾਂ ਤੇ ਇੱਕ ਉਹ ਕਰਨਾ ਹੁੰਦਾ ਹਨਾ।
ਹਾਂਜੀ, ਮੇਨ ਕੰਮ ਉਹਨਾਂ ਦੀ ਹੈ ਸਾਰਾ।
ਤੇ ਹੁਣ ਤੁਹਾਨੂੰ ਮਾੜੀ ਜਿਹੀ ਟਰਾਲੀ ਚਕਾ ਕੇ ਵੀ ਦਿਖਾ ਦਿੰਦੇ ਆ। ਆ ਜਾਓ ਭੇਜੇ।
ਹਾਂ, ਚਕਾ ਕੇ ਆਪਾਂ ਚੇਸੀ ਦੀ ਵਿਖਾਉਣੇ ਆ ਜੀ, ਚੇਸੀ ਦਿਖਾਉਣੇ ਆ ਜੀ ਆਪਾਂ।
ਤੇ ਕਿਵੇਂ ਮਨਦੀਪ ਬਾਈ? ਹਾਂ, ਚਾਸੀ ਦਿਖਾ ਦਈਏ ਤੁਹਾਨੂੰ। ਲਓ ਵੀ ਹੁਣ ਜੈਕ ਚੱਕ ਲਿਆ, ਪਹਿਲਾਂ ਆ ਕੇ ਮਾਰੋ ਨਿਗਾਹ ਚਾਸੀ ਤੇ, ਹੈ। ਤੇ ਇੱਕ ਬੜਾ ਚੱਲਿਆ ਸੀਗਾ, ਉਹ ਕਹਿੰਦੇ ਵੀ ਚਾਸੀ 'ਚ ਕੱਟ ਪਾ ਦਿੰਦੇ ਆ, ਵੈਲਡ ਕਰ ਦਿੰਦੇ ਆ ਚਾਸੀ।
ਹਾਂਜੀ ਹਾਂਜੀ। ਨਹੀਂ, ਇੱਕ ਭਰਾ ਕਹਿੰਦਾ ਨਾ ਵੀ ਚੇਸੀ ਸਾਰੇ ਮਿਸਤਰੀ ਅਗੇ ਕੱਟ ਪਾ ਕੇ ਮੋੜਦੇ ਆ। ਜਿਹਨਾਂ ਕੋਲ ਜਦੋਂ ਪ੍ਰੈਸਾਂ ਹੈ ਨਹੀਂ ਸੀ ਉਦੋਂ ਵੀ ਹੱਥਾਂ ਨਾਲ ਹੀ ਮੋੜਦੇ ਰਹੇ ਆ, ਡੌਲਿਆਂ ਦੇ ਜ਼ੋਰ ਨਾਲ ਹੀ ਮੋੜਦੇ ਰਹੇ ਆ। ਠੀਕ ਹੈ ਨਾ, ਹੁਣ ਤਾਂ ਬਹੁਤ ਮਸ਼ੀਨਾਂ ਆ ਗਈਆਂ।
ਆਹ ਥਾਂ ਤੇ ਕੱਟ ਪਾ ਕੇ, ਹਾਂ, ਆਹ ਥਾਂ ਤੇ ਕੱਟ ਪਾ ਕੇ ਮੋੜੋ।
ਹਾਂਜੀ ਹਾਂਜੀ। ਆਹ ਵੇਖੋ ਮੋੜੀ ਪਈ ਹੈ ਬਿਨਾਂ ਕੱਟ ਪਾਏ ਤੋਂ।
ਆ ਜਾਓ ਬਈ, ਦੇਖ ਲਓ, ਹੈਂ, ਕਿਤੇ ਕੋਈ ਕੱਟ ਦੀਂਦਾ, ਕਿਤੇ ਕੋਈ ਉਹ ਦੀਂਦਾ ਤਾਂ ਦਿਖਾ ਦਿਓ, ਹੈਂ।
ਹਾਂਜੀ
ਤੇ ਇਹ ਭਾਈ ਸਾਹਿਬ ਉਰੇ ਉਰੇ ਕਰਨ ਲਿਆ। ਆਹ ਚੀਜ਼ ਵਾਲਾ ਦੇਖੋ ਤੁਸੀਂ ਕਿੱਡਾ ਤਕੜਾ ਬਣਾਇਆ ਪਲੇਟਫਾਰਮ, ਹਨਾ।
ਹਾਂਜੀ।
ਤੇ ਫਿਰ ਦੂਜੇ ਨੰਬਰ ਤੇ ਜੇ ਗੱਲ ਕਰਕੇ ਦੋਸਤੋ ਆਹ ਚਿੜੀ ਦੀ, ਹੈਂ, ਤਾਂ ਇਹ ਆਟੋਮੈਟਿਕ ਲੌਕ ਆ, ਕੋਈ ਤੁਹਾਨੂੰ ਇੱਥੇ ਨਟ ਕੱਸਣ ਦੀ ਲੋੜ ਨਹੀਂ, ਕੋਈ ਗੁੱਲਾ ਜਿਹਾ ਲਾਉਣ ਦੀ ਲੋੜ ਨਹੀਂ।
ਆਟੋਮੈਟਿਕ ਲੋਕ ਆ ਗਏ ਇਹ।
ਉਹ ਨਹੀਂ ਲਾ ਦਿੰਦੇ ਹੁੰਦੇ ਗੁੱਲਾ ਜਾਂ ਸਪਰਿੰਗ ਜਿਹੇ ਵਾਲਾ ਉੱਤੋਂ ਐ ਅੜ ਜਾਂਦਾ, ਹਨਾ, ਕੋਈ ਚੀਜ਼।
ਹਾਂਜੀ ਹਾਂਜੀ। ਨਹੀਂ ਨਹੀਂ, ਲੋੜ ਹੀ ਨਹੀਂ ਪੈਂਦੀ ਇਹ। ਜਦੋਂ ਟਰਾਲੀ ਸਿੱਟਾਂਗੇ ਆਪੇ ਲੱਗ ਜਾਣੇ ਜੀ ਇਹ।
ਇਹਨੇ ਆਟੋਮੈਟਿਕਲੀ ਜਦੋਂ ਟਰਾਲੀ ਸਿੱਟਤੀ ਉਦੋਂ ਲੱਗ ਜਾਣਾ, ਜਦੋਂ ਚੱਕਤੀ ਇਹਨਾਂ ਨੇ ਆਪੇ ਨਿਕਲ ਜਾਣਾ, ਹਨਾ।
ਹਾਂਜੀ ਹਾਂਜੀ, ਆਪੇ ਨਿਕਲ ਜਾਣੇ ਜੀ ਇਹ। ਹਾਂਜੀ
ਤਾਂ ਇਹ ਵੀ ਇੱਕ ਬਹੁਤ ਵਧੀਆ ਤਕਨੀਕ ਬਾਈ ਨੇ ਲਾਈ ਆ। ਫਿਰ ਉਦੋਂ ਬਾਅਦ ਆ ਤੁਸੀਂ ਜਾਲੀ ਤੇ ਜਿਹੜਾ ਆਹ ਲੇਜ਼ਰ ਕਟਿੰਗ ਵਾਲਾ ਆਹ ਵਰਕ ਆ, ਜਿਵੇਂ ਬੁੜੀਆਂ ਦੇ ਹੈਂਡ ਵਰਕ ਦੇ ਸੂਟਾਂ ਤੇ ਨਹੀਂ ਕੱਟ ਕੇ ਇੱਕ ਕਢਾਈ ਕਰੀ ਹੁੰਦੀ, ਉਹ ਚੀਜ਼ ਕਰਤੀ ਬਾਈ ਨੇ ਉਰੇ, ਹੈਂ।
ਹਾਂਜੀ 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 ਹਾਂਜੀ।
ਤੇ ਦੇਖੋ ਤੁਸੀਂ ਕਿੱਡਾ ਸੋਹਣਾ ਉਰੇ ਡਿਜ਼ਾਈਨ, ਲਾਈਟਾਂ। ਫਿਰ ਬਾਕੀ ਦੋਸਤੋ
ਬਾਕੀ ਆ ਚੈਸੀ ਦੇ ਵਿੱਚ ਸਪੋਰਟਾਂ ਦੇਖੋ ਜੀ, ਇੱਥੇ ਚੈਨਲ ਲੱਗਿਆ ਆ, ਜੈਕ ਦੇ ਉੱਤੇ ਚੈਨਲ ਆ ਗਿਆ ਜੀ, ਪਿੱਛੇ ਸ਼ਾਫਟ ਕੋਲੇ ਚੈਨਲ ਲੱਗਿਆ ਹੋਇਆ।
ਆਹ ਸਪੋਰਟਾਂ ਆਈਆਂ ਜਿਹੜੀਆਂ। ਠੀਕ ਆ ਬਾਈ, ਆਹ ਤੇਰੀ ਸਪੋਰਟ ਹੋ ਗਈ।
ਹਾਂਜੀ ਹਾਂਜੀ। ਉਸ ਤੋਂ ਬਾਅਦ ਆ ਵਿੱਚ ਵੀ ਪਲੇਟ ਲੱਗੀ ਹੋਈ ਸਾਰੀ ਚੇਸੀ ਦੇ ਜੀ, ਅੰਦਰਲੀ ਸਾਈਡ ਚੇਸੀ ਨਾਲ ਵਿੰਗੀ ਨਹੀਂ ਹੁੰਦੀ ਗੀ।
ਇਹ ਠੀਕ ਆ ਬਾਈ, ਅੰਦਰਲੀ ਸਾਈਡ ਵੀ ਆਹ ਵੀ ਬੰਦ ਕਰੀ ਹੋਈ ਆ ਦੋਸਤੋ, ਆਹ ਚੀਜ਼ ਦੇਖੋ ਤੁਸੀਂ, ਹਨਾ।
ਹਾਂਜੀ। ਫਿਰ ਉਸ ਤੋਂ ਬਾਅਦ ਰਕਾਬਾਂ ਹਿੱਸੇ ਦੇ ਚਾਰ ਚਾਰ ਪਾਈਆਂ ਜੀ ਆਪਾਂ।
ਫਿਰ ਠੀਕ ਆ ਬਾਈ, ਇੱਧਰ ਵੀ ਆ, ਉੱਧਰ ਵੀ ਆ।
ਹਾਂਜੀ ਹਾਂਜੀ।
ਆਹ ਦੇਖੋ ਦੋਸਤੋ, ਅੰਦਰਲੀ ਸਾਈਡ ਵੀ ਆ ਗਈ, ਬਾਹਰਲੀ ਸਾਈਡ ਵੀ ਆ ਗਈ।
ਚਾਰ ਚਾਰ ਰਕਾਬਾਂ ਹੀ, ਹਿੱਸਾ ਨਾਲ ਹਿਲਦਾ ਨਹੀਂ ਗਾ ਜੀ।
ਹਿੱਸਾ ਹਲਦਾ ਨਹੀਂ, ਟਰਾਲੀ ਸਾਇਲੈਂਟ ਹੋ ਜਾਂਦੀ ਆ ਤੁਰਨ ਵੇਲੇ, ਹਨਾ ਬਾਈ।
ਹਾਂਜੀ ਹਾਂਜੀ ਹਾਂਜੀ। ਬਾਕੀ ਆ ਪੂਰੀਆਂ ਹੈਵੀ ਪਲੇਟਾਂ ਜੈਕ ਵਾਲੀਆਂ, ਜਿਹੜਾ ਬੀਮ ਬਣਿਆ ਪੂਰਾ ਹੈਵੀ ਬਣਿਆ ਜੀ।
ਠੀਕ ਆ ਬਾਈ, ਆਹ ਚੀਜ਼ਾਂ ਵਾਲਾ ਜੈਕ ਵਾਲਾ।
ਹਾਂਜੀ ਹਾਂਜੀ।
ਵੀ ਇਹ ਵੀ ਡਰ ਨਹੀਂ ਵੀ ਕੋਈ ਜੈਕ ਦੀ ਟੁੱਟਾ ਟਟਾਈ ਹੋ ਜੂ, ਵਜਨ ਲੋਡ ਜ਼ਿਆਦੇ ਆ।
ਇਹ ਨਹੀਂ ਕਿ
ਤੇ ਜੈਕ ਕਿਹੜਾ ਲਾਤਾ ਮਨਦੀਪ ਬਾਈ?
ਜੈਕ ਸੁਪਰੀਮ ਦਾ ਹੀ ਹੈ, 35 ਟਨ ਦਾ ਲੱਗਿਆ ਜੀ।
ਠੀਕ ਆ ਬਾਈ, 35 ਟਨ ਦਾ ਜੈਕ ਲੱਗਿਆ।
ਹਾਂਜੀ ਹਾਂਜੀ।
ਤੇ ਬਾਕੀ ਦੋਸਤੋ ਲੋਹਾ ਇਹਦੇ ਤੇ ਲੱਗਿਆ ਸਾਰਾ ਟਾਟਾ ਸੇਲ ਟਾਟਾ ਸੇਲ ਦਾ ਲੋਹਾ ਲੱਗਿਆ, ਪੂਰਾ A class ਕੰਮ ਹੋਇਆ, ਜਮਾ A class.
ਦਾ। ਹਾਂਜੀ,
ਤੇ ਜੇ ਦੋਸਤੋ ਗੱਲ ਕਰਕੇ ਨਾ ਆਹ ਤਾਰਾਂ ਦੀ ਜਿਹੜੀ ਵਾਇਰਿੰਗ ਆ ਲਾਈਟਾਂ ਵਗੈਰਾ ਦੀ, ਤਾਂ ਇਹ ਵੀ ਮਤਲਬ ਪ੍ਰੋਪਰ ਕਰੀ ਹੋਈ ਆ, ਤੁਹਾਨੂੰ ਕਿਤੇ ਵੀ ਕੋਈ ਤਾਰ ਨਹੀਂ ਇੱਧਰ ਉੱਧਰ ਦਿਖੂਗੀ ਬਾਹਰ। ਉਹ ਲਾਈਟਾਂ ਲੱਗੀਆਂ ਹੋਈਆਂ, ਕਿਤੇ ਤਾਰ ਦਿਖਾ ਦਿਓ ਬਾਹਰ ਦੇ, ਤੁਹਾਨੂੰ ਦਿੰਦੀ ਆ ਹਨਾ।
ਹਾਂਜੀ ਹਾਂਜੀ।
ਫਿਰ ਦੂਜੀ ਗੱਲ ਦੋਸਤੋ, ਦੂਜੀ ਗੱਲ ਇਹ ਆ ਵੀ ਤੁਸੀਂ ਜਿਵੇਂ ਹੁਣ ਤੁਹਾਨੂੰ ਮੈਂ ਕਹਿ ਕੇ ਹਟਿਆ ਵੀ ਤਾਰਾਂ ਤੂਰਾਂ ਸਾਰੀਆਂ ਪੂਰੀਆਂ ਵਧੀਆ ਫਿਕਸ ਕਰੀਆਂ ਹੋਈਆਂ ਨੇ, ਤਾਂ ਇੱਥੇ ਤੁਹਾਨੂੰ ਜਦੋਂ ਟਰਾਲੀ ਦਾ ਆਪਾਂ ਜੈਕ ਥੱਲੇ ਸੁੱਟਤਾ, ਜੈਕ ਨਾ ਬਾਹਰ ਦਿਖੂਗਾ।
ਹਾਂਜੀ।
ਤੁਸੀਂ ਚਾਹੇ ਨੀਵੇਂ ਹੋ ਹੋ ਦੇਖੀ ਚੱਲਿਓ, ਕਿਵੇਂ ਮਰਜ਼ੀ ਦੇਖੀ ਚੱਲਿਓ, ਤੁਹਾਨੂੰ ਜੈਕ ਨਹੀਂ ਬਾਹਰ ਦਿੰਦਾ।
ਹਾਂਜੀ।
ਬਾਈ ਲਿਫਟ ਕਾਸ ਦੇ ਵੱਡੇ ਭਾਈ। ਤੇ ਇਹ ਹੁਣ ਆਪਾਂ ਤੁਹਾਨੂੰ ਥੋੜਾ ਜਿਹਾ ਰਿਵਿਊ ਭੇਜੇ ਦਾ ਦਵਾਉਣਾ ਭੁੱਲ ਗਏ। ਤੇ ਬਾਈ ਲਾਈਟਾਂ ਛੱਡਤੀਆਂ ਸੀ ਹਰਪ੍ਰੀਤ। ਇਹ ਬਾਈ ਆਪਣਾ ਭੂਆ ਦਾ ਮੁੰਡਾ ਜਿਹੜੇ ਨੇ ਟਰਾਲੀ ਇਹ ਤਿਆਰ ਕਰਵਾ ਕੇ ਦਿੱਤੀ ਆ ਹਨਾ ਆਪਾਂ। ਤੇ ਭੇਜੇ ਬਾਈ ਕਿਵੇਂ?
ਬਹੁਤ ਵਧੀਆ
ਦੇ ਆਪਦਾ ਮਾੜਾ ਜਿਹਾ ਰਿਵਿਊ, ਕਿਵੇਂ ਲੱਗੀ ਟਰਾਲੀ ਪਹਿਲਾਂ ਤਾਂ?
ਬਹੁਤ ਵਧੀਆ ਬਾਈ।
ਪੇਂਟ ਪੂੰਟ ਦੀ ਕੁਆਲਿਟੀ ਕਿਵੇਂ ਲੱਗੀ?
ਬਹੁਤ ਸਿਰਾ ਕੁਆਲਿਟੀ ਹੈ।
ਸਿਰਾ।
ਹਾਂ।
ਤੇ ਆਹ ਲੋਕਾਂ ਲੂਕਾਂ ਵਾਲਾ ਸਿਸਟਮ ਕਿਵੇਂ ਲੱਗਿਆ?
ਉਹ ਲੋਕ ਲੱਗਦੇ ਦੇਖੋ ਜੀ ਬਈ, ਸ਼ਾਰਟ ਨਹੀਂ ਲੱਗਦਾ।
ਹਾਂ ਕਰਨ ਕੱਢ ਕਲਿੱਪ ਕਰੀ ਨੀਵਾਂ। ਇਹ ਹੁਣ ਦੇਖੀ ਕਿਹੜੇ ਲੋਟ ਲੱਗਦੀਆਂ ਚਿੜੀਆਂ ਜੀਆਂ ਹੈ। ਤੇ ਟਰਾਲੀ ਦੇਖੋ ਵੀ ਕਿੱਡੇ ਪਿਆਰ ਨਾਲ ਆਈ ਆ ਥੱਲੇ, ਐ ਜਮਾ ਚੱਕ ਬਈ ਲੱਗ ਗਈ ਹੈ।
ਲੱਗ ਗਈ।
ਤਾਂ ਇਹ ਖੂਬੀ ਆ ਦੋਸਤੋ ਮਨਦੀਪ ਚ। ਤੇ ਦੂਜੀ ਗੱਲ ਦੋਸਤੋ ਤੁਹਾਨੂੰ ਇੱਕ ਫੀਚਰ ਹੋਰ ਇੰਨੇ ਫੀਚਰ ਆ ਵੀ ਅੱਧੇ ਤਾਂ ਭੁੱਲ ਹੀ ਜਾਂਦੇ ਆ ਦੱਸਣੇ ਹਨਾ। ਉਰੇ ਆਓ ਦੋਸਤੋ ਹੁਣ ਬਾਈ ਆ ਜਾ ਕੇ ਰਨ ਥੱਲੇ ਆ ਜਾ। ਇੱਥੇ ਤੁਹਾਨੂੰ ਕੋਈ ਚੀਜ਼ ਦਿੰਦੀ ਆ ਦੋਸਤੋ? ਕੁਛ ਨਹੀਂ ਦਿੰਦਾ ਨਾ। ਤੇ ਮਨਦੀਪ ਬਾਈ ਮੇਰਾ ਗੋਡਾ ਘੱਟ, ਮੇਰਾ ਹਾਂ ਗੋਡਾ ਘੱਟ ਮੁੜਦਾ।
ਇਹਦੇ ਵਿੱਚ ਜੈਕ ਲੱਗਿਆ ਜੀ ਆਪਾਂ।
ਤੇ ਮਾੜਾ ਜਿਹਾ ਥੱਲੇ ਵੜ ਕੇ ਕੱਢ ਕੇ ਦਿਖਾ ਕੇ।
ਜੈਕ ਲੱਗਿਆ ਜੀ ਇਹਦੇ ਥੱਲੇ, ਟਾਇਰ ਫ੍ਰੀ ਕਰਨ ਵਾਸਤੇ ਜੀ।
ਹਾਂ ਥੱਲੇ ਦੋਸਤੋ ਜੈਕ ਲੱਗੇ ਆ, ਕੋਈ ਟਾਇਰ ਬਦਲਣਾ, ਪੈਂਚਰ ਹੋ ਗਿਆ, ਜਾਂ ਤੁਸੀਂ ਮੰਨ ਕੇ ਚੱਲੋ ਖਿਲਾਰਨੀ ਆ ਟਰਾਲੀ ਵੀ ਟਾਇਰਾਂ ਤੇ ਦਾਬ ਨਾ ਆਵੇ, ਲੋਡ ਜ਼ਿਆਦੇ ਪਾਤਾ, ਤਾਂ ਉੱਥੇ ਵੀ ਇਹਦੇ ਥੱਲੇ ਇਧਰਲੇ ਪਾਸੇ ਜੈਕ ਲੱਗੇ ਨੇ, ਉਧਰ ਡਹੀ ਹੋ ਗਈ, ਇਧਰਲੇ ਪਾਸੇ ਜੈਕ ਹੋ ਗਈ, ਚਾਰੇ ਟਾਇਰ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਥੋੜੀ ਲਿਫਟ ਨੀਵੀਂ ਕਰੋ, ਜੈਕ ਲੱਗ ਜਾਂਦੇ ਜੀ।
ਹਾਂ ਥੋੜੀ ਜਿਹੀ ਲਿਫਟ ਨੀਵੀਂ ਕਰੋ, ਇਧਰੋਂ ਜੈਕ ਸਿੱਟੋ, ਚਾਰੇ ਟਾਇਰ ਟਰਾਲੀ ਦੇ ਤਾਂ ਹੋ ਜਾਣੇ ਆ।
ਹਾਂਜੀ ਹਾਂਜੀ।
ਮਾੜਾ ਜਿਹਾ ਆਪਾਂ ਜੈਕ ਬਾਈ ਖੋਖਾ ਕੱਢ ਕੇ ਵੀ ਵਿਖਾ ਦਈਏ, ਥੱਲੇ ਵੜ ਜੂਗਾ।
ਹਾਂਜੀ।
ਮੇਰਾ ਗੋਡਾ ਨਹੀਂ ਮੁੜਦਾ ਨਹੀਂ ਤਾਂ ਹਰਪ੍ਰੀਤ ਜਾ ਮਾੜਾ ਜਿਹਾ ਕਿੱਲੀ ਕੱਢ ਕੇ ਦਿਖਾਈ ਕਰਾ। ਤੇ ਥੱਲੇ ਦੋਸਤੋ ਜੈਕ ਉਵੇਂ ਦਾ ਉਵੇਂ ਲੱਗ ਜਾਂਦਾ।
ਹਾਂ, ਆਹ ਫੱਟੀ ਵੀ ਫੜ ਗਈ। ਇੱਕ ਲੱਗਿਆ ਜੀ ਥੋੜਾ ਜਿਹਾ ਮੂਹਰੋਂ ਨੀਵੀਂ ਕਰਕੇ ਟਰਾਲੀ ਜੈਕ ਲਾ ਕੇ ਕਿੱਲੀ ਪੈ ਜਾਂਦੀ, ਟਾਇਰ ਫ੍ਰੀ ਹੋ ਜਾਂਦੇ ਇਹਦੇ।
ਲਓ ਵੀ ਦੇਖੋ, ਪਹਿਲਾਂ ਤਾਂ ਤੁਸੀਂ ਵੀ ਮਤਲਬ ਪੂਰੀ ਮਜ਼ਬੂਤ ਤੇ ਪੂਰੀ ਜ਼ਬਰਦਸਤ ਪਾਈਪ ਲੱਗੀ ਹੋਈ ਆ।
ਹਾਂਜੀ।
ਫਿਰ ਦੂਜੀ ਗੱਲ ਆ ਦਿਖਦੀ ਨਹੀਂ ਮਨਦੀਪ, ਕਿਸੇ ਨੂੰ ਐ ਨਹੀਂ ਪਤਾ ਲੱਗਦਾ ਵੀ ਉਰੇ ਚੀਜ਼ ਕੀ ਲੱਗੀ ਹੋਈ ਆ।
ਹਾਂਜੀ।
ਤੇ ਨਾਲੇ ਸੁਵਿਧਾ ਦੀ ਸੁਵਿਧਾ, ਤੇ ਨਾਲੇ ਮਤਲਬ ਕੋਈ ਐ ਬਾਹਰਲੀ ਲੱਗਦਾ ਨਹੀਂ ਵੀ ਉਹ ਫਾਲਤੂ ਦੀ ਚੀਜ਼ ਲੱਗੀ ਹੋਈ ਆ ਕੋਈ।
ਹਾਂਜੀ ਹਾਂਜੀ।
ਤੇ ਇਹ ਚੀਜ਼ ਦਾ ਮਤਲਬ ਬਹੁਤ ਬੈਨੀਫਿਟ ਆ। ਕਿਉਂ ਵੀ ਜੇ ਲੋੜ ਇਹ ਚੀਜ਼ ਦੀ ਪੈਂਦੀ ਰਹਿੰਦੀ ਆ ਟਰਾਲੀ ਦੇ।
ਕੋਈ ਗਰੀਸ ਕਰਨਾ ਜੀ, ਪੈਂਚਰ ਹੋ ਗਈ, ਉੱਥੇ ਕੰਮ ਕਈ ਜੈਕ ਕੋਲੇ ਨਹੀਂ ਹੁੰਦਾਗਾ, ਕੰਮ ਵਧੀਆ ਦਿੰਦੀ ਹੈ ਚੀਜ਼।
ਹਾਂ, ਬਾਕੀ ਬਾਈ ਮਨਦੀਪ, ਆਹ ਬਾਈ ਦਾ ਇੰਸਟਾਗ੍ਰਾਮ ਅਕਾਊਂਟ ਆ ਗਿਆ mandeep_puni।
ਹਾਂਜੀ।
ਠੀਕ ਹੈ। ਆ ਤੁਹਾਨੂੰ ਆਪਾਂ ਪਹਿਲਾਂ ਦਿਖਾਤਾ ਆਪਣੇ ਕਿਰਤ ਕਰੋ ਵਾਲੇ ਚੈਨਲ ਦਾ, ਆਪਣੇ ਕਿਰਤ ਕਰੋ ਵਾਲੇ ਪੇਜ ਦਾ ਲੋਗੋ ਆ ਗਿਆ ਜੀ। ਫਿਰ ਬਾਈ ਨੇ ਸਪੈਸ਼ਲ ਫੀਚਰ ਕਰਿਆ ਹੋਇਆ ਆਟੋਮੈਟਿਕ ਲੌਕ ਹੈ, ਆ ਬਾਈ ਦਾ ਲੋਗੋ ਆ ਗਿਆ PAW। ਫਿਰ ਬਾਈ ਨੇ ਆਹ ਚੀਜ਼ ਬਹੁਤ ਸੋਹਣੀ ਲਾਈ ਆ, ਆਪਣੀ ਪੰਜਾਬੀ ਮਾਂ ਬੋਲੀ, ਠੀਕ ਹੈ। ਤੇ ਥੱਲੇ ਬਾਈ ਨੇ ਲਿਖਿਆ, ਬੋਲੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ।
ਪੰਜਾਬੀ ਜਿਉਂਦੇ ਰਹਿਣਗੇ ਜੀ।
ਫਿਰ ਇੱਕ ਸ਼ੇਰ ਬਾਈ ਨੇ, ਕੋਈ ਨਹੀਂ ਕੋਈ ਨਹੀਂ ਟੰਗਦੇ ਨੇ ਹਰਪ੍ਰੀਤ, ਇੱਕ ਸ਼ੇਰ ਬਾਈ ਨੇ ਮਗਰ ਬਹੁਤ ਸੋਹਣਾ ਲਿਖਿਆ ਹੈ, ਕਹਿੰਦਾ ਬਦਨਾਮ ਬੜੇ ਤਾਂ ਵੀ ਜਾਣੇ ਜਾਈਏ ਨਾਮਾਂ ਤੋਂ। ਮਤਲਬ ਇੱਕ ਬਹੁਤ ਘੈਂਟ ਬਾਈ ਨੇ ਸ਼ੇਰ ਲਿਖਿਆ। ਤੇ ਬਾਕੀ ਬਾਈ ਮਨਦੀਪ, ਟਰਾਲੀ ਦਾ ਆਪਾਂ ਸਾਰੀ ਕਵਰ ਕਰ ਹੀ ਦਿੱਤੀ ਹੈ ਨਾ।
ਹਾਂਜੀ।
ਤੇ ਲਾਈਟਾਂ ਲੂਟਾਂ ਦੇਖੋ ਤੁਸੀਂ, ਇੱਧਰ ਮਗਰਲੀ ਸਾਈਡ ਵੀ ਜਿਹੜਾ ਲਾਲ ਬਣਦੇ ਆ ਫੁੱਲ ਜੇ, ਬਹੁਤ ਸੋਹਣੇ ਲੱਗਦੇ ਆ। ਬਾਕੀ ਦੋਸਤੋ, ਕਮੈਂਟ ਕਰਕੇ ਤੁਸੀਂ ਦੱਸੋ ਵੀ ਤੁਹਾਨੂੰ ਕਿਵੇਂ ਲੱਗੀ ਤੇ ਤੁਸੀਂ ਖੁਸ਼ ਹੋ ਬਾਈ? Okay report. ਤੇ ਕੋਈ ਵੀ ਭਰਾ ਦੋਸਤੋ ਟਰਾਲੀ ਬਣਾਉਣਾ ਚਾਹੁੰਦਾ ਜਾਂ ਕੋਈ ਹੋਰ ਕੰਮ ਕਰਾਉਣਾ ਚਾਹੁੰਦਾ, ਬਾਈ ਸੰਦ ਸੰਦੇੜੇ ਵੀ ਬਣਾਉਂਦਾ।
ਹਾਂਜੀ।
ਤੇ ਟਰਾਲੀਆਂ ਦਾ ਬਾਈ ਦੀ ਸਪੈਸ਼ਲਿਟੀ ਆ ਵੀ ਤੁਸੀਂ ਆਹ ਦੇਖ ਹੀ ਸਕਦੇ ਹੋ ਨਾ, ਤੁਹਾਡੇ ਮੂਹਰੇ ਇੱਕ ਹਾਰੀ ਸ਼ਿੰਗਾਰੀ ਦੁਲਹਨ ਵਰਗੀ ਟਰਾਲੀ ਬਣਾਈ ਖੜੀ ਆ। ਤੇ ਕੋਈ ਵੀ ਭਰਾ ਟਰਾਲੀ ਬਣਵਾਉਣਾ ਚਾਹੁੰਦਾ, ਬਾਈ ਨੂੰ ਟਾਈਮ ਦੇ ਦਿਓ, ਕਿਉਂਕਿ ਟਾਈਮ ਸਾਨੂੰ ਵੀ ਬਾਈ ਖੁੱਲਾ। ਮਨਦੀਪ, ਕਿੰਨਾ ਟਾਈਮ ਹੋ ਗਿਆ ਹੋਣਾ?
ਟਾਈਮ ਤੋਂ 2-3 ਮਹੀਨੇ ਲੱਗ ਹੀ ਜਾਂਦੇ ਆ ਜੀ।
2-3 ਮਹੀਨੇ ਲੱਗ ਜਾਂਦੇ, ਟਾਈਮ ਥੋੜਾ ਜਿਹਾ ਬਾਈ ਕੋਲੇ ਖੁੱਲਾ ਦੇ ਦਿਓ, ਕਿਉਂ ਜੇ ਜਿਹੜੇ ਹਫਤੇ 10 ਦਿਨ ਵਾਲੇ ਹੁੰਦੇ, ਉਹ ਟਰਾਲੀ ਵੀ ਉਹੋ ਜਿਹੀ ਹੁੰਦੀ ਆ ਬਾਈ।
ਹਾਂਜੀ। ਹਾਂਜੀ।
ਜੇ ਚਲੋ ਬਹੁਤ ਭਰਾਵਾਂ ਦਾ ਵੱਡਾ ਕੰਮ ਹੈਗਾ ਗਾ, ਤਗੜਾ ਕੰਮ ਹੈਗਾ ਗਾ, ਚਲੋ ਬਣਾਉਂਦੇ ਆ ਹਨਾ, ਪਰ ਇੱਕ ਜੇ ਪੂਰੀ ਸ਼ੌਂਕ ਨਾਲ ਟਰਾਲੀ ਬਣਵਾਉਣੀ ਆ ਤਾਂ ਤੁਸੀਂ ਬਾਈ ਨੂੰ ਸੰਪਰਕ ਕਰ ਸਕਦੇ ਹੋ ਤੇ ਘੰਟੀ ਮਾਰ ਕੇ ਤੁਸੀਂ ਸਾਰੀ ਆਪਦੀ ਡੇਟ ਵਗੈਰਾ ਫਿਕਸ ਕਰਾ ਸਕਦੇ ਹੋ।
ਹਾਂਜੀ। ਹਾਂਜੀ।
ਮਨਦੀਪ ਬਾਈ, ਨੰਬਰ ਬੋਲ ਦਈਏ ਆਪਾਂ ਆਪਣੇ ਦੋਸਤਾਂ ਨੂੰ ਦੱਸ ਦਈਏ।
95013 42045।
42045 ਇਹ ਬਾਈ ਦਾ ਨੰਬਰ ਆ ਦੋਸਤੋ।
ਹਾਂਜੀ।
ਬਾਈ ਸੰਦ ਸੱਪਾ ਕੋਈ ਵੀ ਤਵੀਆਂ ਬਣਾਉਣੀਆਂ, ਕੁਝ ਵੀ ਬਣਾਉਣਾ, ਤੁਸੀਂ ਬਾਈ ਨੂੰ ਘੰਟੀ ਮਾਰ ਲਿਓ ਇੱਕ ਵਾਰੀ।
ਹਾਂਜੀ। ਹਾਂਜੀ।
ਜੇ ਬਾਈ ਦੇ ਐਡਰੈਸ ਦੀ ਗੱਲ ਕਰੀਏ ਤਾਂ ਬਾਈ ਦਾ ਪਿੰਡ ਆਜਮ ਵਾਲਾ ਦੋਸਤੋ, ਜ਼ਿਲ੍ਹਾ ਆਪਣਾ ਹੈਗਾ ਫਾਜ਼ਿਲਕਾ ਬਾਈ।
ਫਾਜ਼ਿਲਕਾ, ਹਾਂਜੀ।
ਤੇ ਫਿਰਨੀ ਦੀ ਬਾਈ ਦੀ ਵਰਕਸ਼ਾਪ ਆ, ਫਿਰਨੀ ਦੀ ਬਾਈ ਦਾ ਮਤਲਬ ਹੈਗਾ ਸਾਰਾ ਧਾਮਾ ਜਾਮਾ।
ਹਾਂਜੀ, ਅਬੋਹਰ ਤੋਂ 20 ਕਿਲੋਮੀਟਰ ਆ, ਫਾਜ਼ਿਲਕਾ ਤੋਂ 20 ਹੈ ਜੀ ਆਪਣਾ।
ਫਾਜ਼ਿਲਕਾ ਤੋਂ ਵੀ 20 ਆ, ਅਬੋਹਰ ਤੋਂ ਵੀ 20 ਆ ਬਾਈ।
ਹਾਂਜੀ।
ਤੇ ਘੰਟੀ ਮਾਰ ਸਕਦੇ ਹੋ ਦੋਸਤੋ, ਕੋਈ ਵੀ ਭਰਾ ਸੰਦ ਜਿਹੜਾ ਬਣਾਉਣਾ ਚਾਹੁੰਦਾ। ਬਾਕੀ ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਆਪਣੇ ਕਿਸਾਨ ਭਰਾਵਾਂ ਨਾਲ ਸਾਰੇ ਨਾਲ ਜਰੂਰ ਸਾਂਝੀ ਕਰਿਓ।
ਹਾਂਜੀ।
ਤੇ ਬਾਕੀ ਸਾਰੇ ਭਰਾ ਟਰਾਲੀਆਂ ਵਾਲੇ ਬਹੁਤ ਸੋਹਣਾ ਕੰਮ ਕਰਦੇ ਆ, ਪਰ ਬਾਈ ਦੇ ਕੰਮ 'ਚ ਜਿਹੜੀ ਖੂਬੀ ਹੈਗੀ ਆ ਤਾਂ ਹੈਗੀ ਆ। ਵੀਡੀਓ ਸ਼ੇਅਰ ਮਾਰ ਦਿਓ।
ਹਾਂਜੀ।